ਕਹਿੰਦਾ, ਮੰਮੀ ਤੁਸੀਂ ਨਾ ਅੰਦਰ ਚੱਲੋ। ਮੰਮੀ ਇਹਦੀ ਗਈ ਚਲੀਏ। ਜਦੋਂ ਇਹ ਬਾਥਰੂਮ ਦੇ ਵਿੱਚ ਵੜ ਗਿਆ, ਬਾਥਰੂਮ ਚੋਂ ਨਿਕਲਿਆ ਹੈ, ਇੱਕੇ ਵਾਰੀ ਭੱਜ ਕੇ ਸਾਹਮਣੇ ਬੈਠਾ, ਇਹਨੇ ਦਵਾ ਦਵਾ ਇੱਥੋਂ ਪਿਸਤੌਲ ਕੱਢਿਆ, ਇੱਥੇ ਲਾਇਆ ਹਾਂ ਤੇ ਮੈਨੂੰ ਐਂ ਕੀਤਾ, ਡੈਡੀ ਚੰਗਾ ਮੈਂ ਚੱਲਿਆ। ਬਸ ਮਿੰਟ ਲੱਗਾ ਇੱਕ, ਉਹ ਥੱਲੇ ਡਿੱਗ ਪਿਆ। ਇਹ ਧਮਕਾਉਂਦੇ ਰਹਿਣ ਕੱਲ ਮੁੰਡੇ ਨੂੰ, ਇਹਨੇ ਮੇਰਾ ਮੁੰਡਾ ਮਰਾਇਆ। ਜੇ ਨਾ ਧਮਕਾਉਂਦਾ ਫਿਰ ਥੋੜਾ ਮਰਨਾ ਸੀ। ਇਹਦੇ ਤੇ ਪੱਟੋ ਪਰਚਾ ਕੱਟੋ ਫਿਰ ਇਹਦੇ ਤੇ।
ਤੁਸੀਂ ਉੱਥੇ ਅੰਦਰ ਕਮਰੇ 'ਚ ਕਿਹਾ ਫਿਰ ਇਹ?
ਹਾਂਜੀ, ਸਾਨੂੰ ਅੰਦਰ ਤਾੜੀ 'ਚ ਰੱਖਿਆ ਨਾ।
ਅੰਦਰ ਤਾੜ ਕੇ ਰੱਖਿਆ?
ਤੇ ਅੰਦਰ ਬਾਹਰ ਪੁਲਿਸ ਖੜ ਗਈ ਤੇ ਅੰਦਰੋਂ ਕੁੰਡਾ ਲਾਤਾ ਉਹਨਾਂ ਨੇ। ਕੱਲ ਇਹਨੇ ਮੁੰਡੇ ਨੂੰ ਧਮਕਾਇਆ ਹੈ, ਉਹ ਮੈਨੂੰ ਉਹਨੇ ਦੱਸਿਆ ਕਿ ਰਾਤ ਨੂੰ, ਤੇ ਐਮਐਲ ਸਾਹਿਬ ਫਿਰ ਨੀਵੀਂ ਪਾ ਗਏ ਤੇ ਐਮਐਲ ਸਾਹਿਬ ਬੂਹਾ ਖੋਲਦਾ ਰਹਿ ਗਿਆ। ਬਸ ਇੰਨੀ ਗੱਲ ਕਰਕੇ ਵੀ ਤੁਸੀਂ ਸਰਕਾਰ ਕਰ ਲਓ, ਉਹ ਤਾਂ ਗੱਡੀਆਂ ਚੜ੍ਹ ਕੇ ਭੱਜ ਗਏ ਜੀ।
MLA ਸਾਹਿਬ ਸੰਸਕਾਰ ਤੇ ਵੀ ਨਹੀਂ ਖੜੇ?
ਨਹੀਂ ਗਏ ਜੀ।
ਉਹ ਜਿਹੜੀਆਂ ਗੱਲਾਂ ਲੋਕ ਕਰ ਰਹੇ ਨੇ ਆਹ ਰਾਤ ਦੀਆਂ ਵੀ ਭੱਜ ਗਿਆ MLA.
ਐਮਐਲ ਸਾਹਿਬ ਭੱਜ ਗਏ ਜੀ। ਐਮਐਲ ਸਾਹਿਬ ਤਾਂ ਐ ਭੱਜੇ ਆ ਵੀ ਜਿਵੇਂ ਮੈਨੂੰ ਇਹਨਾਂ ਫੜ ਲੈਣਾ। ਦੱਸੋ, ਅਸੀਂ ਫੜਨਾ ਥੋੜਾ। ਮੈਨੂੰ ਆਂਦਾ, ਡੈਡੀ ਮੈਂ ਸਰਪੰਚ ਬੰਨਣਾ ਹੀ ਬੰਨਣਾ, ਜ਼ਰੂਰ ਬੰਨਣਾ। ਮੈਂ ਆਖਿਆ, ਨਹੀਂ ਪੁੱਤਰ ਰਹਿਣ ਦੇ। ਆਂਦਾ, ਨਹੀਂ ਡੈਡੀ ਤੂੰ ਕਰ ਸੇਵਾ ਤੇ ਬਣ ਜਾਗਾ।
ਲਓ ਬਾਬੂ, ਪਾਣੀ ਪੀ ਲਓ ਜੀ ਪਹਿਲਾਂ।
ਉਹਨਾਂ ਕਰਕੇ ਹੀ ਇਹ ਖਲੋਤਾ ਸੀਗਾ ਵੀ ਮੇਰੇ ਤੋਂ ਇਹਨਾਂ ਕਿਹੜੇ ਪੈਸੇ ਲੈਣੇ ਆ।
ਹਾਂਜੀ।
ਤੇ ਜਦੋਂ ਬਣਦੀ ਵਾਰੀ ਆਈ ਤੇ ਕਹਿੰਦੇ ਵੀ ਪੈਸੇ ਲਾਂਗੇ, ਤੇ ਸਾਡੇ ਤੋਂ ਮੰਗਦੇ ਤੇ ਪੈਸੇ ਜ਼ਿਆਦੇ ਸੀ। ਮੈਂ ਕਿਤੋਂ ਫੜ ਫੜਾ ਕੇ ਫੇਰ ਇਹਨੂੰ ਪੈਸੇ ਦਿੱਤੇ। ਸ਼ਹਿਰ ਫਿਰੋਜ਼ਪੁਰ ਅੱਡੇ ਤੇ ਜਿਹੜੇ ਨਾਲ ਗਏ ਸੀ ਉਹਨਾਂ ਨੂੰ ਉੱਥੇ ਲਾਤਾ। ਕਹਿੰਦਾ ਨਾਲ ਨਾ ਕਿਸੇ ਨੂੰ ਲੈ ਕੇ ਆਈ ਤੇ ਇਕੱਲਾ ਜਾਣਾ, ਮੈਨੂੰ ਪੈਸੇ ਦੇ ਕੇ ਜਾਈ। ਉੱਥੇ ਇਹਨੂੰ 2 ਲੱਖ ਰੁਪਈਆ ਘਰੇ ਅਸੀਂ ਦੇ ਕੇ ਆਏ ਆ। ਕਾਲੇ ਲਿਫਾਫੇ 'ਚ ਪੈਸੇ ਸੀ ਤੇ ਦੋ ਗੁੱਟੀਆਂ ਹੈਗੀਆਂ ਸੀ 50-50 ਹਜ਼ਾਰ ਦੀਆਂ, ਬਾਕੀ ਦਸਾਂ ਦਸਾਂ ਦੇ ਨੋਟ ਸੀਗੇ। ਕੋਈ ਮੈਂ ਆਪਦੇ ਦੁੱਧ ਦੇ ਇਕੱਠੇ ਕੀਤੇ, ਕੋਈ ਮੈਂ ਲੱਖ ਰੁਪਈਆ ਕਿਸੇ ਕੋ ਫੜਿਆ। ਜਿਹੜਾ ਕਿਸੇ ਕੋ ਲਿਆ ਸੀ ਉਹ ਤਾਂ 50-50 ਹਜ਼ਾਰ ਦੇ 50, 100, 5-500 ਵਾਲੇ ਨੋਟ ਸੀ। 3 ਸਾਲ ਇਹਨਾਂ ਦੇ ਨਾਲ ਰਿਹਾ ਹੈ ਲਗਾਤਾਰ, ਤੇ ਆਪ ਹੀ ਇਹਨੂੰ ਕਹਿ ਤਾ ਤੈਨੂੰ ਸਰਪੰਚ ਬਣਾ ਦਿੰਨੇ ਆ ਤੇ ਸੇਵਾ ਪਾਣੀ ਸਾਡੀ ਕਰਦੀ, ਪਰ ਇਨਸਾਫ ਸਾਨੂੰ ਨਹੀਂ ਮਿਲਿਆ। ਮੁੰਡੇ ਦੇ ਪੈਸੇ ਵੀ ਲੱਗੇ, ਜਾਨ ਵੀ ਗਈ ਚਲੀ। ਸਾਡੇ ਨਾਲ ਬਹੁਤ ਧੱਕਾ ਹੋਇਆ ਜੀ, ਬਹੁਤ ਜ਼ਿਆਦਾ ਧੱਕਾ ਹੋਇਆ। ਜਵਾਨ ਮੁੰਡਾ ਸੀਗਾ।
ਜਸ਼ਨਪ੍ਰੀਤ ਬਾਵੇ ਦੀ ਮੌਤ ਤੋਂ ਬਾਅਦ ਲਗਾਤਾਰ ਲੋਕ ਜਿਹੜੇ ਆ ਹਮਦਰਦੀ ਜ਼ਾਹਿਰ ਕਰ ਰਹੇ ਆ, ਚਾਹੇ ਉਹ ਫੇਸਬੁੱਕ ਹੈ, ਟਵਿੱਟਰ ਹੈ, ਹਰੇਕ ਜਗ੍ਹਾ ਤੇ ਜਸ਼ਨ ਨੂੰ ਸਪੋਰਟ ਕੀਤੀ ਜਾ ਰਹੀ ਆ। ਜਸ਼ਨ ਦੇ ਹੱਕ ਦੇ ਵਿੱਚ ਇੱਕ ਕੈਂਡਲ ਮਾਰਚ ਵੀ ਕੱਢਿਆ ਗਿਆ। ਕੈਂਡਲ ਮਾਰਚ ਕੱਢਣ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਨੌਜਵਾਨ ਮੋਮਬੱਤੀਆਂ ਲੈ ਕੇ ਅੱਗੇ ਆਏ, ਪਰ ਉਸ ਕੈਂਡਲ ਮਾਰਚ ਨੇ ਪਰਿਵਾਰ ਨੂੰ ਇੱਕ ਵਾਰ ਹੌਸਲਾ ਦਿੱਤਾ ਜ਼ਰੂਰ ਦਿਖਾਈ ਦਿੱਤਾ ਹੈਗਾ। ਜਿਹੜੇ ਇਸ ਜਸ਼ਨ ਦੇ ਮੌਤ ਦੇ ਮਾਮਲੇ ਦੇ ਵਿੱਚ ਜਿਹੜੀ ਗੱਲ ਪਰਦੇ ਦੇ ਪਿੱਛੇ ਸੀ, ਅੱਜ ਉਸ ਗੱਲ ਨੂੰ ਉਜਾਗਰ ਕਰਾਂਗੇ। ਅੱਜ ਉਹ ਗੱਲ ਸਾਹਮਣੇ ਲੈ ਕੇ ਆਵਾਂਗੇ ਜਿਹੜੀ ਗੱਲ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਸੀ, ਵਾਰ-ਵਾਰ ਲੋਕ ਕਹਿ ਰਹੇ ਸੀ ਕਿ PA ਦਾ ਫੋਨ ਆਇਆ, ਉਸ PA ਦੇ ਫੋਨ ਦੇ ਕਾਰਨ ਜਸ਼ਨ ਨੂੰ ਆਤਮ ਹੱਤਿਆ ਕਰਨੀ ਪਈ ਹੈ। ਇਸ ਸਾਰੇ ਮਾਮਲੇ ਤੇ ਅੱਜ ਉਹ ਮਾਮਲਾ ਜਿਹੜਾ ਉਜਾਗਰ ਕਰ ਦਿਆਂਗੇ।
ਨਹੀਂ ਜੀ, ਦੁੱਖ ਐ ਸੀ ਵੀ ਬਾਬੇ ਬੁੱਢਾ ਸਾਹਿਬ ਕਹਿੰਦਾ ਮੈਂ ਜਾਣਾ ਰਾਤ ਨੂੰ ਅਸੀਂ ਆਖਿਆ ਪੁੱਤਰ ਵੀ ਚੱਲ ਚਲੇ ਜੀ, ਆਂਦਾ ਮੈਂ ਤੜਕੇ ਜਾਣਾ।
ਜੀ।
ਤੇ ਬੁੱਢਾ ਸਾਹਿਬ ਬਾਬੇ ਦੇ ਗਿਆ ਹੈ ਮੱਥਾ ਟੇਕਣ, ਟੇਕ ਕੇ ਲਗਾ ਆਉਂਦਾ ਹੈ। ਰਾਹ ਦੇ ਵਿੱਚ ਉਹਨੂੰ ਫੋਨ ਆਇਆ PA ਸਾਹਿਬ ਦਾ ਵੀ ਅਸੀਂ ਪਿੰਡ ਆਏ ਹੋਏ ਹਾਂ ਤੇ ਤੂੰ ਜਸ਼ਨ ਕਿੱਥੇ ਹੈਗਾ? ਕਹਿੰਦਾ ਮੈਂ ਤਾਂ ਬੁੱਢਾ ਸਾਹਿਬ ਗਿਆ ਬਾਬੇ ਦੇ ਅੰਮ੍ਰਿਤਸਰ ਮੱਥਾ ਟੇਕਣ। ਤੇ ਉੱਥੋਂ ਆਉਂਦੇ ਪਏ ਸੀ, ਇਹਨਾਂ ਨੇ PA ਸਾਹਿਬ ਨੇ ਜਿਹੜੇ ਫੌਜਾ ਸਿੰਘ ਦੇ, ਇਹਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਪਿੰਡ ਆਏ ਹੋਏ ਸਾਂ ਤੇ ਤੁਸੀਂ ਉੱਥੇ ਮੱਥੇ ਟੇਕਦੇ ਫਿਰਦੇ ਜੇ ਤੇ ਐਵੇਂ ਸਰਪੰਚੀਆਂ ਨਹੀਂ ਹੁੰਦੀਆਂ, ਤੂੰ ਸਰਪੰਚੀ ਦੇ ਲਾਇਕ ਨਹੀਂ ਗਾ। ਜਿਵੇਂ ਮੈਨੂੰ ਉਹਨੇ ਆ ਕੇ ਦੱਸਿਆ ਰਾਤ ਨੂੰ ਘਰੇ, ਮੈਂ ਪੁੱਛਿਆ ਪ੍ਰੀਤ ਕੀ ਗੱਲ ਹੋਈ ਜਸ਼ਨ? ਕਹਿੰਦਾ ਡੈਡੀ ਮੈਨੂੰ ਇਹਨਾਂ ਫੋਨ ਕੀਤਾ, ਬਹੁਤ ਧਮਕਾਇਆ ਤੇ ਮੈਨੂੰ ਆਂਹਦੇ ਟੈਂਟ ਨਹੀਂ ਲਾਇਆ, ਪਿੰਡ ਦੇ ਵਿੱਚ ਕੁਰਸੀਆਂ ਨਹੀਂ ਲਿਆਇਆ। ਆਂਦਾ ਜਾਂ ਤਾਂ ਮੈਨੂੰ 2-4 ਦਿਨ ਤਾਂ ਪਹਿਲਾਂ ਆਏ ਨੇ ਤੇ ਉੱਤੋਂ ਇਹ ਫੇਰ ਮੇਰੇ ਮਗਰੋਂ ਇਹਨਾਂ ਸਕੀਮ ਬਣਾ ਲਈ, ਜਾਂ ਤਾਂ 2-3 ਦਿਨ ਪਹਿਲਾਂ ਮੈਨੂੰ ਦੱਸ ਦੇ ਦਿਹਾੜੀ ਡੰਗ ਤੇ ਮੈਂ ਆ ਜਾਂਦਾ। ਤੇ ਮੈਨੂੰ ਇਹਨਾਂ ਫੋਨ ਕੀਤਾ, ਮੈਨੂੰ ਲਾਡੀ PA ਸਾਹਿਬ ਧਮਕੀਆਂ ਦਿੰਦਾ ਰਿਹਾ ਵੀ ਤੂੰ ਸਰਪੰਚੀ ਦੇ ਲਾਇਕ ਦਾ ਨਹੀਂ ਗਾ, ਜਿਹੜਾ ਤੂੰ ਵੀ ਸਾਡੀ ਅੱਜ ਪੁੱਛਿਆ ਦੱਸਿਆ ਨਹੀਂ ਗਾ। ਉਸ ਤੋਂ ਬਾਅਦ ਮੈਂ ਇੰਨੀ ਗੱਲ ਇਹਨੂੰ ਪੁੱਛੀ, ਮੇਰੇ ਕੋਲ ਬੈਠਾ ਆ ਕੇ, ਬੈਠੇ ਰਹੇ ਮੰਜੇ ਦੋ ਜਣੇ, ਬੋਰ ਕਰਾਇਆ ਸੀ ਬਾਹਰ, ਉੱਥੋਂ ਖੇਤੋਂ ਆਇਆ, ਰਾਤ 8 ਵਜੇ ਦੀ ਗੱਲ ਏ, 7 ਵਜੇ ਘਰੇ ਆਇਆ। ਮੈਂ ਨਾ ਉਸ ਤੋਂ ਬਾਅਦ ਫਿਰ ਇਹ ਅੰਦਰ ਬਹਿ ਗਿਆ ਆਪਦੇ ਤੇ ਮੈਂ ਬਾਹਰ ਮੱਝ ਮੁੱਝ ਚੋਈ, ਨਹਾ ਧੋ ਕੇ ਰੋਟੀ ਪਾਣੀ ਖਾ ਕੇ ਮੈਂ ਫਿਰ ਠੰਡੀ ਹਵਾ ਚੱਲਦੀ ਸੀ ਤੇ ਬਾਹਰ ਬਹਿ ਗਿਆ। ਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਆ ਕੇ ਬਹਿ ਗਿਆ। ਮੈਂ ਪੁੱਛਿਆ ਜਸ਼ਨ ਕੀ ਗੱਲ ਹੋਈ? ਕਹਿੰਦਾ ਇਸ ਤਰ੍ਹਾਂ ਨਾ PA ਸਾਹਿਬ ਦਾ ਫੋਨ ਆਇਆ ਰਾਹ 'ਚ, ਮੈਨੂੰ ਧਮਕਾਉਂਦਾ ਸੀਗਾ ਵੀ ਤੂੰ ਸਰਪੰਚੀ ਦੇ ਲਾਇਕ ਦਾ ਨਹੀਂ ਗਾ। ਤੇ ਮੈਂ ਆਖਿਆ ਗੱਲ ਕੀ ਬਣ ਗਈ? ਆਂਦਾ ਯਾਰ ਇਹਨਾਂ ਨੇ ਮੈਨੂੰ ਦੱਸਿਆ ਹੈਗਾ ਨਹੀਂ ਤੇ ਆ ਗਏ ਨੇ ਆਟੋਮੈਟਿਕ ਹੀ ਜਿਵੇਂ ਆਪੇ ਹੀ। ਫਿਰ ਦੂਜੀ ਪਾਰਟੀ ਨਾਲ ਇਹਨਾਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਸੱਦਿਆ ਜਾਂ ਕੋਈ ਇਹੋ ਜਿਹੀ ਗੱਲ ਹੋਈ ਏ ਤੇ ਮੈਨੂੰ ਬੜਾ ਨਾ ਇਹਨਾਂ ਨੇ ਅੱਜ ਪਰੇਸ਼ਾਨ ਕੀਤਾ। ਤੇ ਮੈਂ ਹਾਂ ਇੱਦਾਂ, ਪਰ ਤੂੰ ਗੁਰੂ ਘਰ ਆਇਆ ਸਗੋਂ ਖੁਸ਼ ਹੋਣਾ ਚਾਹੀਦਾ। ਮੈਂ ਤਾਂ ਪੁੱਛਿਆ ਵੀ ਕੀ ਗੱਲ ਬਣ ਗਈ, ਇਹ ਅੱਗੋਂ ਮੈਨੂੰ ਇਹਨੇ ਇਹ ਸਵਾਲ ਕੀਤਾ। ਉਸ ਤੋਂ ਬਾਅਦ ਫਿਰ ਉੱਠ ਕੇ ਨਾ ਅੰਦਰ ਗਿਆ ਚਲਾ ਆਪਦੇ, ਪਰਾਂ ਸਾਡਾ ਏਸੀ ਵਾਲਾ ਕਮਰਾ ਨਾਲ ਹੀ, ਤੇ ਉੱਥੇ ਗਿਆ ਵਾਲਾ ਤੇ ਮੈਂ ਫਿਰ ਬਾਹਰ ਹੀ ਬਹਿ ਗਿਆ। ਉਸ ਤੋਂ ਬਾਅਦ ਫਿਰ ਇਹ ਨਾ ਬਾਹਰ ਆਇਆ, ਉਦੋਂ 11 ਵੱਜ ਕੇ ਨਾ 15 ਕੁ ਮਿੰਟ ਸੀਗੇ ਕਿ 20 ਮਿੰਟ ਸੀ, ਇੰਨਾ ਕੁ ਮੈਨੂੰ ਚੇਤਾ, ਮੈਂ ਮੋਬਾਈਲ ਵੇਂਹਦਾ ਪਿਆ ਸੀ।
ਉਸੇ ਰਾਤ ਦਾ ਹੀ?
ਉਸੇ ਰਾਤ ਦਾ ਜੀ।
ਤੇ ਆਇਆ ਤੇ ਕਹਿੰਦਾ, ਮੰਮੀ ਤੁਸੀਂ ਨਾ ਅੰਦਰ ਚੱਲੋ, ਤੇ ਇਹ ਲਾਈਟ ਆ ਗਈ, ਲਾਈਟ ਗਈ ਹੋਈ ਸੀ, ਲਾਈਟ ਆ ਗਈ ਤੇ ਅੰਦਰ ਚੱਲੋ। ਮੈਂ ਕਿਹਾ ਚੱਲ ਕੋਈ ਨਹੀਂ, ਮੰਮੀ ਇਹਦੀ ਗਈ ਚਲੀਏ। ਤੇ ਮੈਂ ਮੰਜੇ ਤੇ ਨਾ ਜਦੋਂ ਇਹ ਬਾਥਰੂਮ ਦੇ ਵਿੱਚ ਵੜ ਗਿਆ, ਬਾਥਰੂਮ 'ਚ ਵੜ ਗਿਆ ਤੇ ਉੱਥੋਂ ਨਾ ਮੈਂ ਫਿਰ ਬਹਿ ਗਿਆ ਬੂਹੇ 'ਚ ਵੀ ਆਉਂਦਾ ਹੈ ਤੇ ਇਹ ਨਾ ਗੇਟ ਨਹੀਂ ਬੰਦ ਕਰਕੇ ਜਾਂਦਾ ਹੁੰਦਾ, ਮੈਨੂੰ ਬੰਦ ਕਰਨਾ ਪੈਂਦਾ ਬੂਹਾ ਬਾਹਰ ਦਾ। ਤੇ ਮੈਂ ਆਖਿਆ ਚੱਲ ਕੋਈ ਨਹੀਂ, ਇਹ ਜਾਂਦਾ ਤੇ ਫੇਰ ਮੈਂ ਨਾ ਬਾਥਰੂਮ ਚੋਂ ਨਿਕਲਿਆ ਏ, ਇੱਕੇ ਵਾਰੀ ਭੱਜ ਕੇ ਤੇ ਐਂ ਨੂੰ ਵਿਹੜੇ 'ਚ ਆ ਗਿਆ। ਮੈਂ ਇਸ ਤਰ੍ਹਾਂ ਸਾਹਮਣੇ ਬੈਠਾ, ਇਹਨੇ ਦਵਾ ਦਵ ਇੱਥੋਂ ਪਿਸਤੌਲ ਕੱਢਿਆ, ਇੱਥੇ ਲਾਇਆ ਹਾਂ ਤੇ ਮੈਨੂੰ ਐਂ ਕੀਤਾ, ਡੈਡੀ ਚੰਗਾ। ਮੈਂ ਚੱਲਿਆ, ਬਸ ਮਿੰਟ ਲੱਗਾ ਇੱਕ, ਉਹ ਥੱਲੇ ਡਿੱਗ ਪਿਆ। ਆਨੀ ਗੱਲ ਬਸ ਹੋਈ ਏ। ਮੈਂ ਦਵਾ ਦਾ ਰੌਲਾ ਪਾਇਆ, ਮੰਮੀ ਦੀ ਭੱਜ ਕੇ ਆਈ ਏ, ਐ ਛੱਪੜ ਖੂਨ ਦਾ ਨਿਕਲਿਆ ਇੱਕ ਵਾਰੀ, ਸਾਹ ਨਾ ਆਇਆ ਹੀ ਨਹੀਂ ਵੀਰੇ, ਡਿੱਗ ਵੱਜਦਾ ਨਾਲ ਹੀ ਬਸ ਛੁੱਟੀ ਹੋ ਗਈ ਉਹਦੀ। ਇੱਕ ਸਕਿੰਟ ਲੱਗਾ ਵੀ ਜਿਵੇਂ ਬੱਚਾ ਹੋਰ ਕੋਈ ਗੱਲ ਹੋਵੇ, ਆਵਾਜ਼ ਆਉਂਦੀ ਜਾਂ ਸਰੀਰ ਧੜਕਦਾ, ਕੋਈ ਨਹੀਂ ਧੜਕਿਆ, ਬਸ ਆਹ ਗੱਲ ਬਣੀ ਏ ਬਸ। ਉਸ ਤੋਂ ਬਾਅਦ ਫਿਰ ਕਾਹਦੀ ਗੱਲ ਹੋਣੀ, ਕਾਹਦੀ ਬਾਤ। ਅਸੀਂ ਤਾਂ ਸਗੋਂ ਨਾ ਬੋਲੀਆਂ ਬਾਲੀਆਂ ਕਰਾਉਣੀਆਂ ਸੀਗੀਆਂ ਤੇ PA ਸਾਹਿਬ ਕਹਿੰਦੇ ਵੀ ਮੈਨੂੰ ਨਾ ਪੈਸੇ ਦਿਓ 2 ਲੱਖ ਰੁਪਈਆ ਤੇ ਫੇਰ ਮੈਂ ਤੁਹਾਡੀਆਂ ਬੋਲੀਆਂ ਕਰਾਵਾਂਗਾ। ਇਹ ਕਦੀ ਸੈਕਟਰੀ ਬੋਲ ਦਿੰਦੇ ਸੀ, ਕਦੀ ਕੁਛ, ਇਹ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਪਤਾ ਨਹੀਂ ਤਾਂ ਇਹਨੇ ਕੋਈ ਇਹ ਗੱਲ ਕੀਤੀ, ਘਰੇ ਹੋਰ ਕੋਈ ਗੱਲ ਨਹੀਂ ਹੋਈ। ਮੈਂ ਕਿਤੋਂ ਫੜ ਫੜਾ ਕੇ ਫੇਰ ਇਹਨੂੰ ਪੈਸੇ ਦਿੱਤੇ। ਸ਼ਹਿਰ ਫਿਰੋਜ਼ਪੁਰ ਅੱਡੇ ਤੇ ਜਿਹੜੇ ਨਾਲ ਗਏ ਸੀ ਉਹਨਾਂ ਨੂੰ ਉੱਥੇ ਲਾਹ ਤਾ, ਕਹਿੰਦਾ ਨਾਲ ਨਾ ਕਿਸੇ ਨੂੰ ਲੈ ਕੇ ਆਈਂ ਤੇ ਇਕੱਲਾ ਜਾਣਾ, ਮੈਨੂੰ ਪੈਸੇ ਦੇ ਕੇ ਜਾਈਂ। ਉੱਥੇ ਇਹਨੂੰ 2 ਲੱਖ ਰੁਪਈਆ ਘਰੇ ਅਸੀਂ ਦੇ ਕੇ ਆਏ ਹਾਂ। ਪੰਜਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਮੈਂ ਪੈਸੇ ਲਿਆਇਆ ਤੇ 3 ਤਰੀਕ ਨੂੰ ਸ਼ਾਮ ਨੂੰ ਅਸੀਂ ਇਹਨੂੰ 2 ਲੱਖ ਰੁਪਈਆ ਦੇ ਕੇ ਆਏ ਹਾਂ।
PA ਨੂੰ?
PA ਨੂੰ ਦੇ ਕੇ ਆਏ ਹਾਂ। ਇਹ ਕਹਿੰਦਾ ਤਾਂ ਤੇਰੀ ਮੈਂ ਬੋਲੀ ਕਰਾਵਾਂਗਾ।
ਤੁਸੀਂ ਨਾਲ ਗਏ ਸੀ ਉਦੋਂ?
ਨਹੀਂ, ਮੈਂ ਨਾਲ ਨਹੀਂ ਗਿਆ ਹਾਂ, ਮੈਂ ਇਹਨੂੰ ਇਕੱਲੇ ਨੂੰ ਘੱਲਿਆ, ਨਾਲ ਦੋ ਮੁੰਡੇ ਗਏ ਸੀ। ਉਹ ਵਿਚਾਰਿਆਂ ਨੂੰ ਆਂਦਾ ਵੀ ਲਾਹ ਦੀਂ ਰਾਹ 'ਚ, ਉਹਨਾਂ ਨੂੰ ਅੱਡੇ ਤੇ ਲਾਹ ਗਿਆ ਤੇ ਇਹ ਇਕੱਲਾ ਹੀ ਗਿਆ ਦੇ ਕੇ ਆ। ਕਾਲੇ ਲਿਫਾਫੇ 'ਚ ਪੈਸੇ ਸੀ ਤੇ ਦੋ ਗੁੱਟੀਆਂ ਹੈਗੀਆਂ ਸੀ 50-50 ਹਜ਼ਾਰ ਦੀਆਂ, ਬਾਕੀ ਦਸਾਂ ਦਸਾਂ ਦੇ ਨੋਟ ਸੀਗੇ। ਕੋਈ ਮੈਂ ਆਪਦੇ ਦੁੱਧ ਦੇ ਇਕੱਠੇ ਕੀਤੇ, ਕੋਈ ਮੈਂ ਲੱਖ ਰੁਪਈਆ ਕਿਸੇ ਕੋਲ ਫੜਿਆ। ਜਿਹੜਾ ਕਿਸੇ ਕੋਲ ਲਿਆ ਸੀ ਉਹ ਤਾਂ 50-50 ਹਜ਼ਾਰ ਦੇ, 50, 100, 5-500 ਵਾਲੇ ਨੋਟ ਸੀ। ਜਿਹੜੇ ਮੈਨੂੰ ਪੈਸੇ ਮਿਲਦੇ ਸੀ, ਮੈਂ ਫਿਰ ਆਪਦੇ ਇਕੱਠੇ ਕੁੱਠੇ ਕਰਕੇ ਦੁੱਧ ਦੇ ਪੈਸੇ ਇਹਨੂੰ ਮੈਂ ਦਿੱਤੇ। ਗਾਹਕਾਂ ਨੂੰ ਮੈਂ ਰੋਕਿਆ, ਮੈਂ ਕਿਹਾ ਚੱਲ ਮੁੰਡੇ ਦਾ ਕੰਮ ਚੱਲ ਪਵੇ, ਕੋਈ ਗੱਲ ਨਹੀਂ। ਆਹ ਗੱਲ ਹੋਈ ਵੀਰ, ਆ ਬਾਤ। ਇਹਨਾਂ ਕਦੀ ਸੈਕਟਰੀ ਬਦਲ ਦਿੰਦੇ ਸੀ ਤੇ ਕਦੀ ਬੋਲੀ ਨਹੀਂ ਹੋਣ ਦੇਣੀ ਤੇ ਬਹੁਤ ਇਹਨਾਂ ਸਾਨੂੰ ਤੰਗ ਕੀਤਾ, ਮੁੰਡੇ ਨੂੰ ਪਰੇਸ਼ਾਨ। ਆਹ ਗੱਲ ਬਣੀ।
ਕੌਣ ਪਾਉਂਦਾ ਸੀ ਅੜਚਨਾਂ ਇਸ ਕੰਮ 'ਚ, ਜਿਹਦੇ ਤੋਂ ਦੁਖੀ ਸੀ ਇਹ ਗੱਲ ਤੋਂ?
ਅੜਚਨਾ ਆਪਣੇ PA ਸਾਹਿਬ ਹੀ ਪਾ ਦਿੰਦੇ ਸੀ, ਫੋਨ ਕਰ ਦਿੰਦੇ ਸੀ ਕਦੀ ਤਾਂ ਵੀ, ਕਦੀ ਸੈਕਟਰੀ ਬੋਲ ਦਿੰਦੇ ਸੀ ਤੇ ਕਦੀ ਆਂਦੇ ਸੀ ਵੀ ਤੇਰਾ ਕੰਮ ਨਹੀਂ ਚੱਲਣ ਦਿੰਦੇ ਸੀਗੇ। ਸਾਨੂੰ ਤਾਂ ਬੜੇ ਪਰੇਸ਼ਾਨ ਹੋਏ ਆ ਜੀ, ਹੋਰ ਕੋਈ ਗੱਲ ਨਹੀਂ। ਇਹਨਾਂ ਮੁੰਡਿਆਂ ਨੂੰ 3 ਸਾਲ ਇਹਨਾਂ ਦੇ ਨਾਲ ਰਿਹਾ ਹੈ ਲਗਾਤਾਰ, ਤੇ ਆਪ ਹੀ ਇਹਨੂੰ ਕਹਿ ਤਾ ਤੈਨੂੰ ਸਰਪੰਚ ਬਣਾ ਦਿੰਦੇ ਆ ਤੇ ਸੇਵਾ ਪਾਣੀ ਸਾਡੀ ਕਰਦੀ। ਤੇ ਅਸੀਂ ਆਖਿਆ ਵੀ ਮੈਨੂੰ ਆਂਦਾ ਡੈਡੀ ਮੈਂ ਸਰਪੰਚ ਬਣਨਾ ਹੀ ਬਣਨਾ, ਜ਼ਰੂਰ ਬਣਨਾ। ਮੈਂ ਆਖਿਆ ਨਹੀਂ ਪੁੱਤਰ ਰਹਿਣ ਦੇ। ਆਂਦਾ ਨਹੀਂ ਡੈਡੀ ਤੂੰ ਕਰ ਸੇਵਾ ਤੇ ਬਣ ਜਾਗਾ। ਤੇ ਸਾਡੇ ਤੋਂ ਮੰਗਦੇ ਤੇ ਪੈਸੇ ਜ਼ਿਆਦੇ ਸੀ, 20 ਲੱਖ ਰੁਪਈਆ।
ਦਿੱਤੇ ਕਿੰਨੇ ਸੀ?
ਤੇ 20 ਲੱਖ ਅਸੀਂ ਆਹ ਸਾਡੇ ਕੋਲ, ਮੈਂ ਉਹਨਾਂ ਆਖਿਆ ਪੁੱਤਰ ਇੰਨੇ ਤਾਂ ਆਪਣੇ ਕੋਲ ਹੈਗੇ ਨਹੀਂ। ਅਸੀਂ ਕੋਈ ਸੋਨਾ ਗਹਿਣੇ ਪਾਇਆ ਆਪਦਾ, ਕੋਈ ਰਿਸ਼ਤੇਦਾਰਾਂ ਤੋਂ ਫੜੇ ਤੇ ਕੋਈ ਅਸੀਂ ਆਪਦੀ ਫਸਲ ਵੇਚੀ ਤੇ ਉੱਥੋਂ ਅਸੀਂ ਇਕੱਠੇ ਕੁੱਠੇ ਕਰਕੇ ਵੀਰ ਪਹਿਲਾਂ ਅਸੀਂ 10 ਲੱਖ ਰੁਪਈਆ ਦਿੱਤਾ ਇਹਨਾਂ ਨੂੰ ਇਕੱਠਾ। ਤੇ ਮੁੜ ਕੇ ਉਸ ਤੋਂ ਬਾਅਦ ਜਦੋਂ ਸਰਟੀਫਿਕੇਟ ਲੈਣਾ ਸੀਗਾ, ਇਹਨਾਂ ਨੇ ਫੇਰ ਅੜਚਨ ਪਾਈ ਰੱਖੀ ਵੀ ਮਹੀਨਾ ਸਾਨੂੰ ਸਰਟੀਫਿਕੇਟ ਨਹੀਂ ਦਿੱਤਾ, ਪਹਿਲਾਂ ਸਾਨੂੰ ਪੈਸੇ ਦੇ 3 ਲੱਖ ਰੁਪਈਆ ਹੋਰ ਤੇ ਫਿਰ ਸਰਟੀਫਿਕੇਟ ਦਿਆਂਗੇ। ਫਿਰ 3 ਲੱਖ ਰੁਪਈਆ ਹੋਰ ਲੈ ਕੇ ਫਿਰ ਇਹਨਾਂ ਸਾਨੂੰ ਸਰਟੀਫਿਕੇਟ ਦਿੱਤਾ।
13 ਲੱਖ ਰੁਪਈਆ ਦਿੱਤਾ?
13 ਲੱਖ ਰੁਪਈਆ।
2 ਲੱਖ ਬਾਅਦ ਚ ਦਿੱਤਾ।
2 ਲੱਖ ਹੁਣ ਤਾਂ ਲਿਆ ਨੇ ਵੀ ਬੋਲੀਆਂ ਤਾਂ ਅਸੀਂ ਤੇਰੀਆਂ ਪੰਚਾਇਤੀਆਂ ਬੋਲੀਆਂ ਹੋਣ ਦਿਆਂਗੇ। ਤੇ ਅਸੀਂ ਆਖਿਆ ਚੱਲ ਜਿੱਥੇ ਅੱਗੇ ਗਏ ਨੇ ਇੰਨੇ ਤੇ 2 ਲੱਖ ਹੋਰ ਪੁੱਤਰ ਦੇ ਦਿੰਦੇ ਹਾਂ। ਮੰਗਦੇ ਤਾਂ ਹੁਣ 5 ਲੱਖ ਸੀਗਾ। ਅਸੀਂ ਹਾਂ, ਮੈਂ ਹਾਂ 5 ਦੀ ਗੁੰਜਾਇਸ਼ ਨਹੀਂ ਹੈਗੀ, ਮੈਂ ਹਾਂ ਵੀ ਵੱਧ ਤੋਂ ਵੱਧ ਮੈਂ 2 ਲੱਖ ਦੇ ਸਕਦਾ। ਇਹਨੇ ਲਾਡੀ ਆਪਣਾ ਜਿਹੜਾ PA ਸਾਹਿਬ ਹੈ ਨਾ, ਇਹਨੇ ਨਾ ਸੈਕਟਰੀ ਸਾਡੇ ਘਰੇ ਘੱਲਿਆ ਹੈ, ਮੈਨੂੰ ਚੇਤਾ ਆ ਗਿਆ। ਉਹ ਨਾ ਸੈਕਟਰੀ ਹੈਗਾ ਭਾਈ ਕੋਟ ਦਾ।
ਠੀਕ ਹੈ।
ਸਰਦਾਰ ਜਿਹਾ ਮੁੰਡਾ ਹੈ ਐਡਾ ਕੁ ਏ, ਮੈਨੂੰ ਨਾਂ ਨਹੀਂ ਚੇਤੇ ਆਉਂਦਾ ਕੀ ਨਾਂ ਹੈ, ਕਿਉਂ ਜਸ਼ਨ ਹੀ ਗੱਲ ਕਰਦਾ ਹੁੰਦਾ ਸੀ। ਮੈਂ ਤਾਂ ਕਿੱਥੇ ਲੋੜ ਹੁੰਦੀ ਸੀ ਪੈਸੇ ਟਕੇ ਦੀ, ਉਹ ਮੈਂ ਉਹਨੂੰ ਦੇਣਾ ਸਾਂ। ਮੈਂ ਦੁੱਧ ਦਾ ਕੰਮ ਕਰਦਾ, ਮੈਂ ਆਪ 1-2 ਵਜੇ ਘਰੇ ਆਉਣਾ ਤੇ ਜਸ਼ਨ ਹੀ ਜੋ ਕਰਦਾ ਸੀ ਸਰਪੰਚ ਸਾਹਿਬ ਉਹੋ ਹੀ ਕਰਦੇ ਸੀਗੇ। ਬਸ ਇੰਨੀ ਗੱਲ ਹੀ ਮੇਰੇ ਕੋਲ ਤਾਂ ਹੈਗੀ ਏ ਇਸ ਟਾਈਮ ਤਾਂ।
15 ਲੱਖ ਗਿਆ ਟੋਟਲ?
ਹਾਂਜੀ, 15 ਲੱਖ ਟੋਟਲ ਗਿਆ ਜੀ।
ਤੇ ਇਹਦੇ 'ਚ ਫਿਰ MLA ਨਾਲ ਨਹੀਂ ਕੋਈ ਗੱਲ ਕੀਤੀ ਵੀ ਇਹ ਪੈਸੇ PA ਲਈ ਜਾਂਦਾ?
ਹਾਂ, MLA ਸਾਹਿਬ ਨਾਲ ਅਸੀਂ ਗੱਲ ਕੀਤੀ, ਉਹਦੇ ਕੋਲ ਗਏ ਆ। ਉਹ ਕਹਿੰਦੇ ਵੀ ਦੂਜਾ ਨਾ ਕੀ ਇਹ ਕੋਈ ਗੱਲ ਨਹੀਂ, ਕੰਮ ਤੁਹਾਡਾ ਕਰਾਂਗੇ, ਸਾਰਾ ਕੁਝ ਕਰਾਂਗੇ, ਕਾਹਲੇ ਕਿਉਂ ਪੈਂਦੇ ਜੀ? ਅਸੀਂ ਆਖਿਆ ਵੀ 9-10 ਮਹੀਨੇ ਹੋ ਗਏ ਨੇ, ਅਜੇ ਤੁਸੀਂ ਕਹਿੰਦੇ ਜੇ ਕਾਹਲੇ ਪੈਂਦੇ ਆ। ਸਾਨੂੰ ਜਿਹੜੇ ਪਿੰਡ ਵਾਲੇ ਬੰਦੇ ਸੀ, ਜਨਤਾ ਸੀ, ਉਹ ਸਾਨੂੰ ਸਤਾਉਂਦੀ ਸੀ ਵੀ ਤੁਸੀਂ ਕੰਮ ਕਿਉਂ ਨਹੀਂ ਚਲਾਉਂਦੇ। ਨਰੇਗਾ ਵਾਲੇ ਸਾਡੇ ਦਿਵਾਲੇ ਹੋ ਜਾਂਦੇ ਆ ਕੇ ਵੀ ਸਾਡਾ ਕੰਮ ਨਹੀਂ ਚੱਲਦਾ। ਅਸੀਂ ਉਹਨਾਂ ਨੂੰ ਕਹਿਣਾ ਵੀਰੇ ਅਜੇ ਕਿਸੇ ਪਿੰਡਾਂ 'ਚ ਕੰਮ ਨਹੀਂ ਚੱਲਿਆ, ਲੈ ਫਲਾਣੇ ਪਿੰਡ ਕੰਮ ਚੱਲ ਪਿਆ, ਉੱਥੇ ਛੱਪੜ ਸਾਫ਼ ਹੋ ਗਿਆ, ਉੱਥੇ ਫਲਾਣ ਹੋ ਗਿਆ। ਅਸੀਂ ਆਹ ਸਾਨੂੰ ਕੁਝ ਮਿਲੇ ਤੇ ਅਸੀਂ ਵੀਰ ਕਰੀਏ, ਅਸੀਂ ਘਰੋਂ ਪੈਸੇ ਕਿੱਥੋਂ ਲਾਈਏ? ਮੈਂ ਤਾਂ ਆਪ ਗਰੀਬ ਬੰਦਾ, ਦੁੱਧ ਦਾ ਕੰਮ ਕਰਦਾ, ਮੈਂ ਇੰਨੇ ਪੈਸੇ ਕਿੱਥੋਂ ਘਰੋਂ ਲਾਵਾਂ?
ਇਹ MLA ਦੀ ਨੌਲੇਜ 'ਚ ਹੈਗਾ ਸੀ ਸਾਰੇ ਜਿੰਨੇ ਪੈਸੇ ਗਏ?
ਹਾਂਜੀ ਹਾਂਜੀ, ਉਹਨਾਂ ਦੇ ਬੰਦੇ ਹੀ ਲੈ ਕੇ ਜਾਂਦੇ ਸੀ ਪੈਸੇ ਜੀ। ਹੁਣ MLA ਆਪ ਸਿੱਧੇ ਥੋੜਾ ਪੈਸੇ ਲੈਂਦਾ।
ਇਹ ਫਿਰ ਲੱਗਦਾ ਫਿਰ ਪੈਸੇ MLA ਕੋਲ ਹੀ ਗਏ ਹੋਣਗੇ?
ਸਾਡੇ ਵੱਲੋਂ ਤਾਂ ਘਰੋਂ ਤਾਂ ਸਾਡੇ ਗਏ ਚਲੇ ਵੀਰ, ਹੁਣ ਪਤਾ ਨਹੀਂ ਹੈਗਾ ਪਹੁੰਚੇ ਕਿ ਨਹੀਂ ਪਹੁੰਚੇ, ਕਿੱਥੇ ਪੈਸੇ ਪਏ ਨੇ। ਇਹ ਤਾਂ ਹੁਣ MLA ਸਾਹਿਬ ਨੂੰ ਪਤਾ ਵੀ ਲਏ ਕਿ ਨਹੀਂ ਲਏ।
ਅੱਛਾ, ਇੱਕ ਨਾ ਗੱਲ ਜਿਹੜੀ ਮੇਨ ਆ ਵੀ ਕਹਿੰਦੇ ਵੀ ਜਿਸ ਦਿਨ ਸੰਸਕਾਰ ਕਰਨਾ ਸੀਗਾ, ਉਸ ਦਿਨ ਲੋਕ ਬੜੀ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਇੱਕ ਕਮਰੇ ਬੰਦ ਦੇ ਵਿੱਚ ਤੁਹਾਨੂੰ ਲੈ ਗਏ, ਉੱਥੇ ਬੈਠੇ ਰਹੇ, ਉੱਥੇ ਕੀ ਗੱਲ ਹੋਈ?
ਹਾਂਜੀ ਹਾਂਜੀ,
ਲੋਕ ਵੀ ਇਹ ਚੀਜ਼ ਨੂੰ ਲੈ ਕੇ ਬੜੇ ਚਿੰਤਤ ਨੇ ਵੀ ਇੱਕਦਮ ਹੀ ਸੰਸਕਾਰ ਕਰਤਾ, ਪੋਸਟਮਾਰਟਮ ਨਹੀਂ ਕੀਤਾ ਜਾਂ ਕੋਈ ਗੱਲ ਨਹੀਂ ਕੀਤੀ, ਕੋਈ ਲਿਖਤ ਹੋਈ, ਕੁਝ ਇਹੋ ਜਿਹਾ, ਉਹਦੇ ਬਾਰੇ ਜ਼ਰੂਰ ਦੱਸੋ ਉਹ ਕੀ ਸੀਗਾ ਜੀ?
ਅੰਦਰ ਹੋਇਆ ਕੀ ਹੈ, ਕਿਵੇਂ ਗੱਲਬਾਤ ਹੋਈ ਹੈ? MLA ਅੰਦਰ ਬੈਠਾ ਰਿਹਾ।
ML ਸਾਹਿਬ, ਪਹਿਲਾਂ ਨਾ ਗੱਲ ਇਹ ਹੋਈ ਹੈ ਵੀ ਅਸੀਂ ਨਾ ਜਦੋਂ ਰਾਤ ਨੂੰ ਇਹ ਗੱਲ ਬਣੀ ਹੈ, ਇੱਕ ਸਾਡਾ ਰਿਸ਼ਤੇਦਾਰ ਹੈਗਾ, ਉਹ ਲੱਗਾ ਹੋਇਆ ਹੈ ਪੁਲਿਸ ਦੇ ਵਿੱਚ। ਅਸੀਂ ਉਹਨੂੰ ਕਿਹਾ ਵੀ ਆਹ ਗੱਲ ਬਣ ਗਈ, ਮੈਂ ਰਾਤ ਹੀ ਫੋਨ ਕਰਤਾ, ਮੈਂ ਕਿਹਾ ਵੀ ਸਾਨੂੰ, ਮੈਂ ਤੈਨੂੰ ਤਾਂ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ, ਜੋ ਕਰਦਾ ਸੀ ਉਹ ਜਸ਼ਨ ਹੀ ਕਰਦਾ ਸੀਗਾ, ਮੈਂ ਨਾ ਕਦੀ ਕਿਤੇ ਗਿਆ, ਨਾ ਮੈਨੂੰ ਪਤਾ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਗੱਲ ਕਰ ਲੈਂਦੇ ਹਾਂ। ਸਵੇਰੇ ਤੜਕੇ ਉੱਠੇ ਅਸੀਂ ਉਹਨੂੰ ਫੋਨ ਕੀਤਾ, ਉਹ ਕਹਿੰਦਾ ਲੱਖੋ ਗਈ ਨਾ SH ਨੂੰ ਮੈਂ ਫੋਨ ਕਰਤਾ, ਤੁਹਾਡੇ ਨਾਲ ਉਹ ਗੱਲਬਾਤ ਕਰ ਲੈਂਦੇ ਆ। ਅਸੀਂ ਇੱਥੋਂ ਫੋਨ ਲਾਇਆ, ਸਾਡੇ ਰਿਸ਼ਤੇਦਾਰ ਸੀ, ਨੰਬਰ ਲਿਆ, ਇੱਥੇ ਪਿੱਛੇ ਸਾਡੇ ਗੁਆਂਢੀ ਗਏ, ਉਹਨਾਂ ਕੋਲ ਨੰਬਰ ਹੈਗਾ ਸੀ, ਉਹਦਾ ਮੈਨੂੰ ਚੇਤਾ ਨਹੀਂ ਐਸ ਨਾਂ ਕੀ ਏ, ਤੇ ਉਹਨੂੰ ਅਸੀਂ ਫੋਨ ਲਾਇਆ ਵੀ ਇਸ ਤਰ੍ਹਾਂ ਅਸੀਂ ਨਾ ਬੱਚੇ ਨੂੰ ਨਾ ਸਾਡੇ ਨੇ ਸਟੈਂਡ ਕਰ ਲਿਆ ਵੀ ਜਿਵੇਂ ਵੀ ਗੋਲੀ ਮਾਰ ਲਈ ਆਪ ਨੂੰ, ਤੇ ਅਸੀਂ ਸਰਕਾਰ ਕਰਨਾ ਚਾਹੁੰਦੇ ਹਾਂ। ਉਹ ਕਹਿੰਦਾ ਅਸੀਂ ਆਹ ਵੀ ਸਾਨੂੰ ਪੁਲਿਸ ਵਾਲੇ ਤਾਂ ਨਾ ਖਰਾਬ ਕਰਨਗੇ ਬਾਅਦ 'ਚ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਕਰ ਲਓ। ਅਸੀਂ ਤਿਆਰੀ ਤੂਰੀ ਕੀਤੀ ਸਾਰੀ ਵੀ 10 ਵਜੇ ਅਸੀਂ ਕਰ ਲਾਂਗੇ, ਰਿਸ਼ਤੇਦਾਰ ਸਾਰੇ ਆ ਗਏ। ਤੇ ਉਸ ਤੋਂ ਬਾਅਦ 10 ਵਜੇ ਤਿਆਰੀ ਕਰਨ ਲੱਗੇ ਹਾਂ ਤੇ ਦੋ ਨਾ ਪੁਲਿਸ ਵਾਲੇ ਆ ਗਏ, ਦੋ ਜਣੇ ਆ ਗਏ, ਤੇ ਅਸੀਂ ਆਖਿਆ ਵੀ ਸਾਡੀ ਤਾਂ ਗੱਲ ਹੋਈ SH ਨਾਲ ਵੀ ਤੁਸੀਂ ਕਿਵੇਂ ਆਏ ਜੀ? ਕਹਿੰਦੇ ਅਸੀਂ ਤਾਂ, ਸਾਨੂੰ ਤਾਂ ਫੋਨ ਗਿਆ ਤਾਂ ਅਸੀਂ ਆਏ ਹਾਂ। ਇਹ ਨਹੀਂ ਪਤਾ ਹੁਣ ਵੀਰ ਫੋਨ ਉਹਨਾਂ ਨੂੰ ਕਿੰਨੇ ਕੀਤਾ। ਅਸੀਂ ਆਂਦਾ ਸਾਡੀ, ਮੈਂ ਕਿਹਾ ਸਾਡੀ ਗੱਲ ਹੋਈ ਹੈ ਸਵੇਰੇ, ਉਹਨਾਂ ਆਖਿਆ ਸਤਿਕਾਰ ਕਰ ਲਓ। ਕਹਿੰਦੇ ਇਹ ਦੂਜਾ ਨਾ ਕੀ ਇਹ SH ਆਉਂਦਾ ਪਿਆ ਤੇ ਉਹ ਆ ਕੇ ਗੱਲ ਕਰਦਾ। ਅਸੀਂ ਆਹ ਕੋਨੀ। ਉਹ ਮੇਰੇ ਹਿਸਾਬ ਨਾਲ ਘੰਟੇ ਕੁ ਬਾਅਦ ਉਹ ਵੀ ਆ ਗਿਆ, ਉਹ ਵੀ ਆ ਗਿਆ ਤੇ ਉਹ ਅੰਦਰ ਅਸੀਂ ਉਹਨਾਂ ਨੂੰ ਬਹਾ ਲਿਆ ਵੀ ਚੱਲ ਅਫਸਰ ਨੇ ਯਾਰ, ਇੱਥੇ ਬਾਹਰ ਰੌਲਾ ਬੜਾ ਪੈਂਦਾ ਸੀਗਾ ਤੇ ਸਾਹਮਣੇ ਕਮਰਾ ਹੈਗਾ ਤੇ ਅਸੀਂ ਉੱਥੇ ਬਹਿ ਗਏ ਹਾਂ। ਤੇ ਉਸ ਤੋਂ ਬਾਅਦ ਉਹ SH ਆ ਗਿਆ ਤੇ ਉਹ ਕਹਿੰਦਾ ਵੀ ਅਸੀਂ ਆਹ ਵੀ ਸਾਨੂੰ ਕਰਨ ਦਿਓ, ਵੀ ਤੁਸੀਂ ਸਵੇਰੇ ਕਿਹਾ ਸੀ ਤਾਂ ਹੀ ਅਸੀਂ ਕਰਨ ਲੱਗੇ ਹਾਂ, ਅਸੀਂ ਕੋਈ ਜ਼ਬਰਦਸਤੀ ਥੋੜ੍ਹਾ ਕਰਨ ਲੱਗੇ ਹਾਂ। ਕਹਿੰਦੇ ਕੋਈ ਨਹੀਂ, ਇਹ ਹੁਣ ਨਾ ਖਰੇ ਹੁਣ ਹੋਰ ਅਫਸਰ ਆਉਂਦਾ ਪਿਆ ਹੈ, ਇਹ ਖਰੇ ਕੀ ਨਾਂ ਸੀ ਉਹਦਾ, DIG ਕਿਵੇਂ ਨਾਂ ਲਿਆ, ਮੈਨੂੰ ਨਾਂ ਨਹੀਂ ਆਉਂਦੇ।
ਠੀਕ ਹੈ।
ਤੇ ਨਾਲੇ ਫੌਜਾ ਸਿੰਘ ਆ ਰਿਹਾ ਸਰਾਰੀ। ਅਸੀਂ ਆਹ ਵੀ ਮੁੰਡਾ ਨਾ ਰਹਿੰਦਾ ਸੀ ਤੇ ਫੌਜਾ ਸਿੰਘ ਆਉਂਦਾ ਹੋਣਾ ਵੀ ਆਪਾਂ ਇਹਦੇ ਨਾਲ ਮੇਲ ਜੋਲ ਕਰਦੇ ਹਾਂ, ਬੱਚੇ ਦਾ ਵੀ ਧੰਨਵਾਦ ਮਤਲਬ ਸਮੋਸ ਕਰਕੇ ਆਉਂਦੇ ਹਾਂ। ਅਸੀਂ ਆਹ ਚਲੋ ਕੋਈ ਨਹੀਂ, ਉਹ ਵੀ ਆ ਜਾਂਦੇ। ਮੈਨੂੰ ਹੋਰ ਥੋੜ੍ਹਾ ਜਿਹਾ ਮਾਣ ਜਿਹਾ ਹੋ ਗਿਆ, ਮੈਂ ਕਿਹਾ ਚੱਲ ਫੌਜਾ ਸਿੰਘ ਸਰਾਰੀ ਸਾਹਿਬ ਆਉਂਦੇ ਪਏ ਨੇ, ਇਹ ਪੁਲਿਸ ਵਾਲੇ ਰੌਲਾ ਪਾਈ ਖੜ੍ਹੇ ਨੇ ਤੇ ਹੁਣ ਇਹ ਸਾਡਾ ਕੰਮ ਕਰਾਉਣਗੇ।
ਵੀ ਸਰਕਾਰ ਕਰ ਲਾਂਗੇ। ਜਦੋਂ ਆ ਗਏ ਤੇ ਉਹ ਆਂਦੇ ਸਾਨੂੰ ਪਹਿਲਾਂ ਲਿਖਤ ਪੜਤ ਕਰੋ, ਸਾਨੂੰ ਬਿਆਨ ਦਿਓ।
ਪੁਲਿਸ ਕਹਿੰਦੇ?
ਪੁਲਿਸ ਕਹਿੰਦੇ ਬਿਆਨ ਦਿਓ। ਤੇ ਫੌਜਾ ਸਿੰਘ ਉਹਨਾਂ ਨਾਲ ਤੁਸੀਂ ਬਿਆਨ ਲਿਖੇ ਨਹੀਂ ਅਜੇ। ਅਸੀਂ ਇਹ ਜਦੋਂ ਅਸੀਂ ਸਾਡਾ ਬੱਚਾ ਗੁਜ਼ਰ ਗਿਆ, ਸਰਕਾਰ ਅਸੀਂ ਕਰਨ ਲੱਗੇ, ਅਸੀਂ ਬਿਆਨ ਕਾਹਦੇ ਦਈਏ? ਮੈਨੂੰ ਪਾਣੀ ਪੀਣਾ ਯਾਰ ਤੇ ਲੱਗੀ।
ਪਾਣੀ, ਹਾਂ ਬਿਲਕੁਲ, ਪਾਣੀ ਲਿਆ ਦਿਓ ਜੀ।
ਤੇ ਫਿਰ ਵਾਹਵਾ ਚਿਰ ਘਰੇੜ ਜੀ ਪੈਂਦੀ ਰਹੀ, 2-3 ਘੰਟੇ ਵੀਰ ਲੱਗ ਗਏ ਆ।
ਪਾਣੀ ਲਿਆ ਦਿਓ।
ਬਾਹਰ ਜਨਤਾ ਬੜੀ ਆ ਗਈ, ਜਸ਼ਨ ਦੇ ਬਹੁਤ ਬੇਲੀ ਸੀ। ਮੇਰੇ ਹਿਸਾਬ ਨਾਲ ਨਾ 1000 1500 ਬੰਦਾ ਮੁੰਡੇ ਆਏ ਆ ਬੜੀ ਦੂਰੋਂ ਦੂਰੋਂ ਤਿੱਕਰ। ਉਹ ਕਹਿੰਦੇ ਅਸੀਂ ਨਾ ਫਿਰ ਸਾਡੇ ਨਾਲ ਜਦੋਂ ਵੇਖਿਆ ਨਾ ਇੰਨੀ ਜਨਤਾ ਬਾਹਰ ਗਈ ਏ, ਤੇ ਪੁਲਿਸ ਹੋਰ ਮੰਗਾਈ ਗਏ ਨੇ, ਪੁਲਿਸ ਹੋਰ ਮੰਗਾਈ ਗਏ ਨੇ। ਤੇ ਅਸੀਂ ਪਤਾ ਨਹੀਂ ਕਿਉਂ ਐਂਬੂਲੈਂਸ ਗੱਡੀ ਵੀ ਮੰਗਾ ਲਈ ਵੀ ਉਹ ਜ਼ਬਰਦਸਤੀ ਚੱਕ ਕੇ ਲੈ ਕੇ ਜਾਂਦੇ ਆ।
ਅੱਛਾ।
ਬਾਹਰ ਜਿਹੜੇ ਬੰਦੇ ਸੀ, ਜਨਤਾ ਸੀ, ਉਹਨਾਂ ਦੇ ਵੀ ਅਸੀਂ ਨਹੀਂ ਚੱਕਣ ਦੇਣਾ, ਅਸੀਂ ਤੇ ਇਹਦਾ ਇੱਥੇ ਹੀ ਸਰਕਾਰ ਜਿਹੜਾ ਵੀ ਅਸੀਂ ਕਰਨਾ। ਫਿਰ ਅਸੀਂ ਪਿੰਡ ਲੈ ਕੇ ਜਾਣਾ ਸੀ, ਇੱਧਰ ਵੀ ਪੁਲਿਸ ਖੜ ਗਈ, ਇੱਧਰ ਵੀ ਖੜ ਗਈ, ਜਾਣ ਨਹੀਂ ਦਿੰਦੇ ਸੀਗੇ। ਫਿਰ ਅਸੀਂ ਆਪਦੀ ਪੈਲੀ ਦੇ ਵਿੱਚ ਹੀ ਸਰਕਾਰ ਕੀਤਾ।
ਮਤਲਬ ਇੱਥੇ ਆਪਦੇ ਘਰ ਦੇ ਕੋਲੇ?
ਹਾਂਜੀ ਹਾਂਜੀ।
ਤੇ ਅੰਦਰ ਫਿਰ ਜਦੋਂ ਫੌਜਾ, ਪਾਣੀ ਦੇ ਦਿਓ ਪਲੀਜ਼, ਲਿਆਓ ਮੈਨੂੰ। ਹਾਂ ਲਓ ਬਾਬੂ, ਪਾਣੀ ਪੀ ਲਓ ਜੀ ਪਹਿਲਾਂ। ਸੰਸਕਾਰ ਫਿਰ ਇੱਥੇ ਕਿਉਂ ਕੀਤਾ? ਸ਼ਮਸ਼ਾਨ ਘਾਟ ਨਹੀਂ ਲੈ ਕੇ ਜਾਣ ਦਿੱਤਾ ਗਿਆ ਜੀ?
ਇੱਥੇ ਤਾਂ ਕੀਤਾ ਜੀ, ਉਹ ਸਾਨੂੰ ਨਾ ਸਰਕਾਰ ਕਰਨ ਤੋਂ ਅਸੀਂ ਕਿਹਾ ਸੀ ਪੋਸਟਮਾਰਟਮ ਕਰਾਈਏ ਬੱਚੇ ਦਾ। ਉਹ ਕਹਿੰਦੇ ਵੀ ਪੋਸਟਮਾਰਟਮ ਫਿਰ ਤੁਸੀਂ ਅਸੀਂ ਵੀ ਪਰਚਾ ਕਰਾਓ, ਤੇ ਪਰਚਾ ਕਰਾਓ ਸਾਨੂੰ ਆਂਦੇ ਵੀ ਇਹਦੇ ਤੇ। ਅਸੀਂ ਆਹ ਮੈਂ ਕਿਹਾ ਪਰਚਾ ਫਿਰ ਲਾਡੀ ਆਪਣੇ PA ਸਾਹਿਬ ਜਿਹੜੇ ਨੇ ਇਹ ਧਮਕਾਉਂਦੇ ਰਹਿਣ ਕੱਲ ਮੁੰਡੇ ਨੂੰ, ਇਹਨੇ ਮੇਰਾ ਮੁੰਡਾ ਮਰਾਇਆ, ਜੇ ਨਾ ਧਮਕਾਉਂਦਾ ਫਿਰ ਥੋੜਾ ਮਰਨਾ ਸੀ। ਇਹਦੇ ਤੇ ਪਰਚਾ ਕੱਟੋ ਫਿਰ ਇਹਦੇ ਤੇ।
ਤੁਸੀਂ ਉੱਥੇ ਅੰਦਰ ਕਮਰੇ 'ਚ ਕਿਹਾ ਫਿਰ ਇਹ?
ਹਾਂਜੀ, ਸਾਨੂੰ ਅੰਦਰ ਤਾੜੀ 'ਚ ਰੱਖਿਆ ਨਾ।
ਅੰਦਰ ਤਾੜ ਕੇ ਰੱਖਿਆ?
ਤੇ ਅੰਦਰ ਬਾਹਰ ਪੁਲਿਸ ਖੜ ਗਈ ਤੇ ਅੰਦਰੋਂ ਕੁੰਡਾ ਲਾਤਾ ਉਹਨਾਂ ਨੇ।
ਗੱਲ ਮਤਲਬ ਤੁਹਾਡੇ ਪਰਿਵਾਰਕ ਮੈਂਬਰ ਹੈਗੇ ਸੀ ਕੋਲੇ, ਹੋਰ ਕੌਣ?
ਉਹ ਹੈਗੇ ਸੀ, ਰਿਸ਼ਤੇਦਾਰ ਵੀ ਨਾਲ ਹੈਗੇ ਸੀਗੇ ਸਾਡੇ।
ਉੱਥੇ MLA ਮੌਜੂਦ ਸੀ ਜਦੋਂ ਤੁਸੀਂ ਇਹ ਗੱਲ ਕਹੀ ਜਾਂਦੇ ਤੇ ਪਰਚਾ ਕਰੋ?
ਹਾਂਜੀ, ਮੈਂ MLA ਸਾਹਿਬ ਨੂੰ ਆਪ ਕਿਹਾ ਜੀ।
ਅੱਛਾ।
ਮੈਂ ਕਿਹਾ ਜੀ MLA ਸਾਹਿਬ ਤੁਸੀਂ ਕਹਿੰਦੇ ਪਰਚਾ ਕਰਾਓ ਤੇ ਤੁਸੀਂ ਫਿਰ PA ਸਾਹਿਬ ਤੇ ਪਰਚਾ ਕਰਾਓ, ਕੱਲ ਇਹਨੇ ਮੁੰਡੇ ਨੂੰ ਧਮਕਾਇਆ ਹੈ। ਉਹ ਮੈਨੂੰ ਉਹਨੇ ਦੱਸਿਆ ਕਿ ਰਾਤ ਨੂੰ। ਤੇ MLA ਸਾਹਿਬ ਫਿਰ ਨੀਵੀਂ ਪਾ ਗਏ, ਕਹਿੰਦੇ ਤੁਸੀਂ ਫਿਰ ਸਰਕਾਰ ਆਪਦਾ ਕਰ ਲਓ।
ਪਰਚੇ ਵਾਲੀ ਗੱਲ ਤੇ ਫਿਰ ਨਹੀਂ ਆਏ?
ਪਰਚੇ ਵਾਲੀ ਗੱਲ ਤੇ ਨਹੀਂ ਆਏ ਫਿਰ, PA ਉਹਨਾਂ ਦਾ ਸੀ, ਜੇ ਹੋਰ ਕਿਸੇ ਦਾ ਨਾਂ ਹੁੰਦਾ ਤੇ ਫਿਰ ਜਦੋਂ ਧਮਕਾਇਆ ਹੀ ਉਹਨੇ, ਜੇ ਮੁੰਡੇ ਨੂੰ ਨਾ ਧਮਕਾਉਂਦਾ ਕੱਲ ਤੇ ਮੁੰਡਾ ਥੋੜਾ ਮਰਦਾ ਪਿਆ ਸੀ।
ਕਿਉਂਕਿ PA ਉਹਨਾਂ ਦਾ ਸੀ।
ਉਹਨੂੰ ਪਤਾ ਨਹੀਂ ਉਹਨੇ ਕੀ ਆਖਿਆ ਕੀ ਨਹੀਂ ਆਖਿਆ, ਤੇ ਉਹ ਬਸ ਉਹਨੇ ਆ ਕੇ ਰਾਤ ਨੂੰ ਇਹ ਕੰਮ ਕਰ ਲਿਆ।
ਕੋਈ ਲਿਖ ਪੜ੍ਹ ਦੀ ਵੀ ਗੱਲ ਕੀਤੀ ਗਈ ਅੰਦਰ ਜਦੋਂ ਕਮਰੇ 'ਚ ਬੰਦ ਸੀਗੇ ਵੀ ਕੋਈ ਲਿਖ ਪੜ੍ਹ ਹੀ ਕਰ ਲਓ ਤੁਸੀਂ, ਇਹੋ ਜਿਹਾ ਕੁਝ?
ਲਿਖਤ ਪੜ੍ਹ ਤੋਂ ਨਾ ਕੋਈ ਮਾੜਾ ਮੋਟਾ ਪਹਿਲਾਂ ਉਹਨਾਂ ਸਾਡੇ ਕੋਲ ਕਰਾ ਲਈ ਸੀ ਉਹ, ਜਿਵੇਂ ਪੰਚਾਇਤੀ ਤੌਰ ਦੇ ਹਿਸਾਬ ਨਾਲ ਵੀ ਕਰ ਦਿਓ ਤੁਸੀਂ, ਕੋਈ ਗੱਲ ਨਹੀਂ। ਉਦੋਂ ਐਤਵਾਰ ਸੀ ਨਾ, ਐਤਵਾਰ।
ਅੰਕਲ, ਪੈਸੇ ਸਾਰੇ ਤਾਂ ਫਿਰ ਲਾਡੀ ਨੂੰ ਹੀ ਗਏ। ਲਾਡੀ ਦੇ ਜਿਹੜੇ ਸਰਪੰਚੀ ਲਈ ਪੈਸੇ ਦਿੱਤੇ ਜਾਂ ਬਾਅਦ ਚ ਦਿੱਤੇ, ਬੋਲੀ ਕਰਾਉਣ ਦੇ ਵੀ ਪੈਸੇ ਦਿੱਤੇ ਕਿ ਜਦਕਿ ਪੰਚਾਇਤ ਦੀ ਬੋਲੀ।
ਇਹ ਬੋਲੀ ਦਾ ਐ ਸੀ ਜੀ, ਇਹ ਨਾ ਸਾਡੇ 9 ਹੁਣ ਬੋਲੀ ਹੋਣੀ ਸੀ, ਲੇਟ ਹੋਈ ਜਾਂਦੀ ਸੀ ਬੋਲੀ, ਤੇ ਸਾਨੂੰ ਪਿੰਡ ਵਾਲੇ ਸਾਰੇ ਖਪਾਉਂਦੇ ਸੀ ਵੀ ਬੋਲੀ ਕਰਾਓ।
ਝੋਨਾ ਆ ਰਿਹਾ।
ਜਦੋਂ ਅਸੀਂ ਇਹਨਾਂ ਕੋਲ ਜਾਂਦੇ ਹਾਂ, ਕਦੀ ਸੈਕਟਰੀ ਬਦਲ ਦਿੰਦੇ ਸੀ, ਕਦੀ ਕੁਛ ਕਰ ਦਿੰਦੇ ਸੀ। ਫਿਰ ਮੇਨ ਇੱਕ ਬੰਦੇ ਨੇ ਗੱਲ ਆਖੀ ਵੀ ਸੈਕਟਰੀ ਸਾਹਿਬ ਘੱਲਿਆ ਸਾਡੇ ਕੋਲ, ਉਹ ਮੱਡਾ ਜਾ, ਨਾਂ ਦਾ ਨਹੀਂ ਪਤਾ ਮੈਨੂੰ। ਉਹ ਕਹਿੰਦਾ ਵੀ ਤੁਸੀਂ ਲਾਡੀ ਸਾਹਿਬ ਦੀ ਸੇਵਾ ਕਰੋ, PA ਸਾਹਿਬ ਦੀ, ਬੋਲੀ ਹੋ ਜਾਏਗੀ। ਆ ਉਹ ਤਾਂ ਪੈਸੇ ਜ਼ਿਆਦਾ ਮੰਗਦਾ ਸੀ, 4-5 ਲੱਖ ਰੁਪਈਆ। ਮੈਂ ਕਿਹਾ ਵੀ ਇੰਨੇ ਮੈਂ ਨਹੀਂ ਸੈਕਟਰੀ ਸਾਹਿਬ ਪੈਸੇ ਦੇ ਸਕਦਾ। ਇਹ ਤੁਸੀਂ ਭਾਵੇਂ ਸੈਕਟਰੀ ਸਾਹਿਬ ਨੂੰ ਪੁੱਛ ਸਕਦੇ ਜੀ ਵੀ ਉਹਨੇ ਸਾਡੇ ਘਰੇ ਬਹਿ ਕੇ ਇਹ ਗੱਲ ਕੀਤੀ ਏ ਵੀ 2 ਲੱਖ ਰੁਪਈਆ ਫਿਰ ਤੁਸੀਂ ਦੇ ਦਿਓ। ਅਸੀਂ ਮੁੰਡਿਆਂ ਨੂੰ ਘੱਲਿਆ, ਮੁੰਡੇ ਨੂੰ ਸ਼ਹਿਰ ਜਾ ਕੇ 3 ਤਰੀਕ ਨੂੰ ਸ਼ਾਮ ਨੂੰ ਉਹਨਾਂ ਦੇ ਘਰੇ ਪੈਸੇ PA ਸਾਹਿਬ ਦੇ ਦੇ ਕੇ ਆਏ।
ਅੱਛਾ, ਮੈਂ ਇੱਕ ਲਾਸਟ ਸਵਾਲ ਹੀ ਤੁਹਾਨੂੰ ਹੁਣ ਕਰਨਾ ਹੈਗਾ ਅੰਦਰ ਵਾਲਾ। ਜਦੋਂ ਤੁਹਾਨੂੰ ਜਦੋਂ ਅੰਦਰ ਬਿਠਾ ਲਿਆ ਗਿਆ, ਤੁਹਾਨੂੰ ਇਨਸਾਫ ਦਿਵਾਉਣ ਲਈ ਅੰਦਰ ਬਿਠਾਇਆ ਗਿਆ ਹੋਏਗਾ, ਪਰ ਅੰਦਰ ਤੁਹਾਨੂੰ ਇਨਸਾਫ ਦੀ ਕੋਈ ਗੱਲ ਨਹੀਂ ਹੋਈ।
ਹਾਂ, ਇਨਸਾਫ।
ਤੁਸੀਂ ਜੇ ਪਰਚੇ ਦੀ ਗੱਲ ਕੀਤੀ, ਉਹ ਨਹੀਂ ਸਿਰੇ ਚੜੀ, ਕੋਈ ਹੋਰ ਕੀਤੀ, ਉਹ ਨਹੀਂ ਚੜੀ। ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਨਹੀਂ ਕਰਨ ਦਿੱਤਾ ਗਿਆ, ਇੱਥੇ ਤੁਹਾਨੂੰ ਜ਼ਮੀਨ 'ਚ ਕਰਨਾ ਪਿਆ। ਲੱਗਦਾ ਨਹੀਂ ਵੀ ਤੁਹਾਡੇ ਨਾਲ ਵਾਕਈ ਜਿਹੜਾ ਧੱਕਾ ਕਰ ਦਿੱਤਾ ਗਿਆ?
ਸਾਡੇ ਨਾਲ ਬਹੁਤ ਧੱਕਾ ਹੋਇਆ ਜੀ, ਬਹੁਤ ਜ਼ਿਆਦਾ ਧੱਕਾ ਹੋਇਆ। ਜਵਾਨ ਮੁੰਡਾ ਸੀਗਾ। ਹੁਣ ਸਾਨੂੰ ਤਾਂ ਪਿੰਡ ਵਾਲੇ ਇਹ ਕਹਿੰਦੇ ਡਰਦੇ ਨਹੀਂ ਇੱਥੇ ਲੈ ਕੇ ਆਏ, ਤੇ ਸਾਨੂੰ ਆਂਦੇ ਸੀ ਵੀ ਤੁਹਾਡੇ ਉਹ ਗਲ ਪੈ ਜਾਣਗੇ ਉੱਥੇ ਲੈ ਕੇ ਜਾਓਗੇ ਤੇ। ਅੱਗੋਂ ਵੀ ਜਿਹੜੇ ਪੁਲਿਸ ਵਾਲੇ ਸੀਗੇ, ਅਸੀਂ ਡਰਦੇ ਹਾਂ ਵੀ ਇਹਨਾਂ ਕੋਲ ਗੱਡੀ ਐਂਬੂਲੈਂਸ ਹੈਗੀ ਹੈ ਨਾ, ਵੀ ਬੱਚੇ ਨੂੰ ਭਜਾਲ ਜਾਣਾ, ਐਤਵਾਰ ਹੈਗਾ, ਲਾਸ਼ ਖਰਾਬ ਹੋ ਜਾਏਗੀ। ਫਿਰ ਅਸੀਂ ਆਪ ਦਾ ਇੱਥੇ ਕਰ ਲਿਆ ਜੀ।
ਇਨਸਾਫ ਤਾਂ ਉੱਥੇ MLA ਨੂੰ ਵੀ ਚਾਹੀਦਾ ਸੀ ਤੁਹਾਡੇ ਨਾਲ ਗੱਲ ਕਰਨੀ, ਵੀ ਸਰਪੰਚ ਸੀਗਾ।
ML ਸਾਹਿਬ ਨੂੰ, ਸਰਪੰਚ ਸੀ ਜਦੋਂ, ਨਾਲੇ 3 ਸਾਲ ਉਹਦੇ ਨਾਲ ਰਿਹਾ ਸੀ। ML ਸਾਹਿਬ ਜਿੰਨੀ ਪੁਲਿਸ ਵਾਲੇ ਸੀ, ਉਹਨਾਂ ਨੂੰ ਸਗੋਂ ਨਾਲ ਸਰਕਾਰ ਕਰਾਉਣਾ ਚਾਹੀਦਾ ਸੀ।
ਹਾਂਜੀ।
ਤੇ ML ਸਾਹਿਬ ਬੂਹਾ ਖੋਲਦਾ ਰਹਿ ਗਿਆ, ਬਸ ਇੰਨੀ ਗੱਲ ਕਰਕੇ ਵੀ ਤੁਸੀਂ ਸਰਕਾਰ ਕਰ ਲਓ। ਉਹ ਤਾਂ ਗੱਡੀਆਂ ਚੜ੍ਹ ਕੇ ਭੱਜ ਗਏ ਜੀ।
ਤੇ MLA ਸਾਹਿਬ ਸੰਸਕਾਰ ਤੇ ਵੀ ਨਹੀਂ ਖੜੇ?
ਨਹੀਂ ਗਏ ਜੀ।
ਉਹ ਜਿਹੜੀਆਂ ਗੱਲਾਂ ਲੋਕ ਕਰ ਰਹੇ ਨੇ ਆ ਰਾਤ ਦੀਆਂ ਵੀ ਭੱਜ ਗਿਆ MLA।
ML ਸਾਹਿਬ ਭੱਜ ਗਏ ਜੀ। ML ਸਾਹਿਬ ਤਾਂ ਐਂ ਭੱਜੇ ਆ ਵੀ ਜਿਵੇਂ ਮੈਨੂੰ ਇਹਨਾਂ ਫੜ ਲੈਣਾ। ਦੱਸੋ, ਅਸੀਂ ਫੜਨਾ ਥੋੜਾ ਸੀਗਾ। ML ਸਾਹਿਬ ਭੱਜ ਗਏ ਜੀ ਸਾਡੇ ਕੋਲ।
ਫਿਰ ਮੈਂ ਉਹੀ ਗੱਲ ਵੀ ਯਾਰ ਫਿਰ ਦਾਲ ਚ ਕਾਲਾ ਲੱਗਦਾ ਫਿਰ, ਜਿਹੜਾ ਭੱਜ ਗਏ ਤੇ ਇਨਸਾਫ ਦਿਵਾਉਣਾ ਚਾਹੀਦਾ ਸੀ। ਮੁੰਡਾ 2.5-3 ਸਾਲ ਉਹਨਾਂ ਦੇ ਨਾਲ ਰਿਹਾ।
2.5-3 ਸਾਲ ਜੀ ਘਰੋਂ ਮੈਂ ਤੇਲ ਪਾ ਕੇ ਦਿੰਦਾ ਸਾਂ, ਰਾਤ ਨੂੰ ਘਰੇ ਆਉਣਾ, ਸਵੇਰੇ ਚੱਲ ਜਾਣਾ, ਸ਼ਾਮ ਨੂੰ ਆਉਣਾ, ਨਾਲ ਹੀ ਰਿਹਾ ਜੀ। ਤੁਸੀਂ ਉਹਦੀਆਂ ਵੀਡੀਓ ਵੇਖੋ, ਉਹ ਜਿੰਨੀਆਂ ਉਹਨੇ ਬਣਾ ਬਣਾ ਕੇ ਚਾੜਦਾ ਰਿਹਾ ਜੀ। ਵੀਡੀਓ ਬਹੁਤ ਬਣਾਉਂਦਾ ਸੀ, ਜਿੱਥੇ ਜਾਂਦਾ ਸੀ ਨਾਲ ਵੀਡੀਓ ਬਣਾਉਂਦੇ ਸੀਗੇ, ਉਹਨਾਂ ਨਾਲ ਹੀ ਰਿਹਾ ਜੀ। ਉਹਨਾਂ ਕਰਕੇ ਹੀ ਇਹ ਖਲੋਤਾ ਸੀਗਾ ਵੀ ਮੇਰੇ ਤੋਂ ਇਹਨਾਂ ਕਿਹੜੇ ਪੈਸੇ ਲੈਣੇ ਆ।
ਹਾਂਜੀ।
ਤੇ ਜਦੋਂ ਬਣਦੀ ਵਾਰੀ ਆਈ ਤੇ ਕਹਿੰਦੇ ਵੀ ਪੈਸੇ ਲਾਂਗੇ, ਹਾਂ ਬਣਾਵਾਂਗੇ। ਉਹਨੇ ਫਿਰ ਮਹਿਸੂਸ ਕੀਤਾ ਵੀ ਮੈਂ ਇੰਨੇ ਦਿਨ ਨਾਲ ਲਗਾ ਫਿਰਿਆ, ਮੈਂ ਗੱਲ ਚਲਾਈ, ਮੈਂ ਸਰਪੰਚ ਖਲੋਣਾ, ਜੇ ਮੈਂ ਅੱਜ ਨਾ ਬਣਿਆ, ਪੈਸੇ ਨਾ ਦਿੱਤੇ ਤੇ ਮੇਰੀ ਬੇਇੱਜ਼ਤੀ ਹੋ ਜਾਏਗੀ। ਤੇ ਜਿੰਨੇ ਕੋ ਹੋਏ ਸਾਡੇ ਕੋ ਵੀਰ, ਅਸੀਂ ਮਿੰਨਤ ਤਰਲਾ ਕਰਕੇ ਦਿੱਤੇ, ਕੋਈ ਸੋਨਾ ਗਹਿਣੇ ਪਾਇਆ, ਕੋਈ ਰਿਸ਼ਤੇਦਾਰਾਂ ਤੋਂ ਫੜੇ, ਤੇ ਦੇਣੇ ਪਏ, ਪਰ ਇਨਸਾਫ ਸਾਨੂੰ ਨਹੀਂ ਮਿਲਿਆ। ਮੁੰਡੇ ਦੇ ਪੈਸੇ ਵੀ ਲੱਗ ਗਏ, ਜਾਨ ਵੀ ਗਈ ਚਲੀ।
ਇਨਸਾਫ ਉਸ ਤੋਂ ਬਾਅਦ MLA ਜਾਂ ਕੋਈ ਹੋਰ ਸਰਕਾਰ ਦਾ ਬੰਦਾ ਉਸ ਦਿਨ ਤੋਂ ਬਾਅਦ ਕੋਈ ਆਇਆ? ਕਿਸੇ ਨੇ ਕਿਹਾ ਵੀ ਤੁਹਾਨੂੰ ਇਨਸਾਫ ਮੈਂ ਦਵਾਉਂਗਾ? ਕਿਸੇ ਨੇ ਕਹੀ ਗੱਲ ਇਹ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਇਆ ਵੀਰ। ਅਸੀਂ ਤਾਂ ਰੋਜ਼ ਘਰੇ।
MLA ਵੀ ਨਹੀਂ?
ਨਹੀਂ ਜੀ, ਨਾ MLA ਸਾਹਿਬ ਆਏ ਨੇ, ਨਾ PA ਸਾਹਿਬ ਆਏ ਨੇ, ਨਾ ਕੋਈ ਹੋਰ ਆਇਆ।
ਫੋਨ ਵੀ ਨਹੀਂ ਆਇਆ?
ਝਾੜੂ ਵਾਲੀ ਸਰਕਾਰ ਦਾ ਬੰਦਾ ਸਾਡੇ ਕੋਲ ਨਹੀਂ ਆਇਆ ਜੀ।
ਹਾਲੇ ਦੂਜੀਆਂ ਪਾਰਟੀਆਂ ਵਾਲੇ ਆ ਰਹੇ ਨੇ।
ਦੂਜੀਆਂ ਪਾਰਟੀਆਂ ਵਾਲੇ ਤਾਂ ਬਹੁਤ ਆ ਰਹੇ ਜੀ। ਦੂਜੀਆਂ ਪਾਰਟੀਆਂ ਵਾਲੇ ਤਾਂ ਕਦੀ ਇਹ ਆਪਣੇ ਉਹ ਆਏ ਸੀਗੇ, ਸ਼ੇਰ ਸਿੰਘ ਘੁਬਾਇਆ ਵੀ ਆਇਆ ਨੇ, ਆਪਣੇ ਰਾਣਾ ਸੋਢੀ ਸਾਹਿਬ ਉਹਨਾਂ ਦੇ PA ਸਾਹਿਬ ਵੀ ਆਏ ਨੇ, ਉਹਦਾ ਨਾਂ ਪਤਾ ਨਹੀਂ ਕੀ, ਚਾਲਾ ਸੰਧੂ ਵੀ ਅੱਜ ਆਇਆ ਸੀ, ਆਵਲਾ ਸਾਹਿਬ ਵੀ ਆਏ ਨੇ ਸਾਡੇ ਕੋਲ। ਤੇ ਰਾਣਾ ਸੋਢੀ ਸਾਹਿਬ ਕਹਿੰਦੇ ਸੀ ਅਸੀਂ ਤੁਹਾਡੇ ਕੋਲ ਕੱਲ੍ਹ ਨੂੰ ਆਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਕੱਲ੍ਹ ਨੂੰ ਨਾ ਆਏ ਸਾਡੇ ਕੋਲ, ਅਸੀਂ ਨਾ ਫੁੱਲ ਲੈ ਕੇ ਜਾਣੇ ਨੇ ਸਵੇਰੇ।
ਅੱਛਾ, ਇੱਕ ਚੀਜ਼ ਮੰਨ ਲਓ ਇਹ ਫੋਨ ਵੀ ਨਹੀਂ ਤੁਸੀਂ ਕਿ ਆਇਆ, ਇਹ ਉਸ ਤੋਂ ਬਾਅਦ ਆਏ ਵੀ ਨਹੀਂ, ਫਿਰ ਇੱਥੋਂ ਤਾਂ ਇਹ ਚੀਜ਼ਾਂ ਕਲੀਅਰ ਹੀ ਹੁੰਦੀਆਂ ਨੇ ਕਿ ਮਤਲਬ ਇਨਸਾਫ ਨਾ ਦਿਵਾਉਣ ਵਾਲੀ ਗੱਲ ਹੀ ਹੋ ਗਈ।
ਇਨਸਾਫ ਕੀ ਦਵਾਉਣਾ ਜੀ, ਜੇ ਅੱਗੇ ਹਿਸਾਬ ਲਾ ਲਓ, ਮੰਨ ਲਓ ਪੈਸੇ ਵੀ ਲੱਗ ਗਏ, ਸਰਪੰਚੀ ਵੀ ਨਾ ਕਰਨ ਦਿੱਤੀ, ਤੇ ਬਸ ਉਹਨਾਂ ਕਿਹਾ ਵੀ ਹੁਣ ਇਹ ਗੁਜ਼ਰ ਗਿਆ, ਮਰ ਗਿਆ, ਇਹਨਾਂ ਕਹਿਣਾ ਹੈ ਬਸ 2-4 ਦਿਨ ਰੌਲਾ ਪਏਗਾ, ਬਸ ਛੁੱਟੀ ਹੋ ਜਾਏਗੀ। ਇਹ ਤਾਂ ਜਨਤਾ ਜਿਹੜੀ ਇੰਨੀ ਮੈਂ ਵੇਖੀ ਇਹ ਕੱਲ੍ਹ ਮੈਨੂੰ ਹੌਸਲਾ ਹੋਇਆ ਹੈ। ਰਾਤ ਕਿਹੜਾ ਉਹਨਾਂ ਨੇ ਬੱਚਿਆਂ ਨੇ ਕੀਤਾ ਹੈ, ਉਹਦਾ ਕੈਂਡਲ ਮਾਰਚ ਮੋਮਬੱਤੀਆਂ ਜਗਾਈਆਂ ਨੇ। ਮੈਨੂੰ ਹੁਣ ਹੌਸਲਾ ਹੋ ਗਿਆ ਵੀ ਮੇਰੇ ਨਾਲ ਸਾਰੀ ਸੰਗਤ ਖੜ੍ਹੀ ਏ, ਮੈਨੂੰ ਹੁਣ ਕਿਸੇ ਦਾ ਡਰ ਨਹੀਂਗਾ।
ਹੁਣ ਬੇਡਰ ਹੋ।
ਮੈਂ ਬੇਡਰ ਹਾਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂਗਾ, ਭਾਵੇਂ ਜੋ ਮਰਜ਼ੀ ਹੋ ਜਾਏ, ਮੈਨੂੰ ਇਨਸਾਫ ਚਾਹੀਦਾ ਜੀ।
ਬਾਹਰ ਰਾਤ ਜਦੋਂ ਕੈਂਡਲ ਮਾਰਚ ਹੋਇਆ, ਉਦੋਂ ਇੱਕ ਗੱਲ ਚੱਲੀ ਆ ਵੀ ਇਹਦੇ 'ਚ ਜਿਹੜਾ ਰੋਲ ਹੈ ਉਹ ਮੌਜੂਦਾ ਵਿਧਾਇਕ ਦਾ ਔਰ PA ਦਾ ਤਾਂ ਤੁਸੀਂ ਕਿਹਾ ਹੀ ਆ ਵੀ ਉਹਨੇ ਪੈਸੇ ਲਏ, ਕਹਿੰਦੇ ਵੀ ਮੌਜੂਦਾ ਵਿਧਾਇਕ ਦਾ ਵੀ ਇਹਦੇ 'ਚ ਰੋਲ ਹੈਗਾ, ਫੌਜਾ ਸਿੰਘ ਸਰਾਰੀ ਦਾ।
ਫੌਜਾ ਸਿੰਘ ਸਰਾਰੀ ਦਾ ਰੋਲ ਵਿੱਚ ਹੋਣਾ ਹੀ ਹੈ ਅਕਸਰ। ਪੈਸੇ ਜੇ ਪੀਆ ਲੈਂਦਾ ਤੇ ਫੌਜਾ ਸਾਹਿਬ ਕੋਲ ਵੀ ਪਹੁੰਚਦੇ ਹੀ ਹੈ। ਜੇ ਉਹ ਆਪ ਤਾਂ ਲੈਂਦੇ ਨਹੀਂ ਸਿੱਧੇ, ਕਿਸੇ ਬੰਦੇ ਨੂੰ ਹੀ ਘੱਲਦੇ ਨੇ ਵੀ ਦੇ ਦਿਓ। ਆਹ ਗੱਲ ਹੈ ਜੀ। ਹੋਰ ਸਾਡੇ ਕੋਲੋਂ ਪੈਸੇ ਵੀਰ ਗਏ ਚਲੇ ਨੇ। ਹਾਂ, ਜਿੱਥੋਂ ਅਸੀਂ ਪੈਸੇ ਲਏ ਨੇ, ਜੇ ਕੋਈ ਬੰਦਾ ਆਖੇ ਤੇ ਮੈਂ ਉਹ ਵੀ ਸਾਬਤ ਕਰਾ ਦਿਆਂਗਾ ਵੀ ਇਸ ਬੰਦੇ ਕੋਲ ਮੈਂ ਪੈਸੇ ਲਏ ਨੇ। ਤੇ ਜਿਹੜੇ ਬੰਦੇ ਕੋਲ ਮੈਂ ਲਏ ਨਾ, ਉਹ ਇਹਨਾਂ ਸਾਹਮਣੇ ਆਖਦੇ ਨਾ ਮੈਂ ਪੈਸੇ ਨਹੀਂ ਦਿੱਤੇ, ਤੇ ਮੈਂ ਫਿਰ ਉਹਨੂੰ ਪੈਸੇ ਕੋਈ ਨਹੀਂ ਮੋੜਨੇ।
ਅੰਕਲ ਜੀ, ਮੇਰਾ ਇੱਕ ਲਾਸਟ ਸਵਾਲ ਹੈਗਾ।
ਠੀਕ ਹੈ ਨਾ?
ਤੁਹਾਡੇ ਤੇ ਕੀ ਹੁਣ ਇਹ ਦਬਾਅ ਬਣਾਇਆ ਜਾਂਦਾ, ਸਾਨੂੰ ਐਫੀਡੇਵਿਟ ਲਿਖ ਕੇ ਦਿਓ ਵੀ ਅਸੀਂ ਸੰਸਕਾਰ ਮਰਜ਼ੀ ਨਾਲ ਕੀਤਾ? ਇਹ ਵੀ ਗੱਲ ਸਾਹਮਣੇ ਆ ਰਹੀ, ਕੱਲ੍ਹ ਚਰਚਾ 'ਚ ਸੀ ਕੈਂਡਲ ਮਾਰਚ ਤੇ।
ਹਾਂਜੀ ਹਾਂਜੀ, ਉਹ ਐਂ ਕਹਿੰਦੇ ਨੇ ਇੱਕ ਨਾ ਸਾਨੂੰ ਐਫੀਡੇਵਿਟ ਦਿਓ ਲਿਖ ਕੇ ਵੀ ਅਸੀਂ ਆਪਦੀ ਮਰਜ਼ੀ ਨਾਲ ਸੰਸਕਾਰ ਕੀਤਾ ਹੈ, ਤੇ ਜੇ ਤੁਸੀਂ ਸਾਨੂੰ ਲਿਖ ਕੇ ਨਾ ਦਿਓਗੇ ਨਾ, ਤੇ ਅਸੀਂ ਤੁਹਾਨੂੰ ਸਰਟੀਫਿਕੇਟ ਨਹੀਂ ਦਿਆਂਗੇ।
ਕੌਣ ਕਹਿੰਦਾ ਇਹ ਗੱਲ, ਸਰਟੀਫਿਕੇਟ ਨਹੀਂ ਬਣਨ ਦਿਆਂਗੇ?
ਇਹ ਸਾਨੂੰ ਤਾਂ ਕਹਿੰਦੇ ਜੀ, ਪੁਲਿਸ ਵਾਲੇ ਕਹਿੰਦੇ ਆ।
ਅੱਛਾ, ਮੌਤ ਵਾਲਾ ਸਰਟੀਫਿਕੇਟ ਨਹੀਂ ਬਣਨ ਦਿਆਂਗੇ?
ਹਾਂਜੀ ਹਾਂਜੀ, ਉਹ ਨਹੀਂ ਬਣਨ ਦਿਆਂਗੇ।
ਨਹੀਂ ਤੇ ਤੁਸੀਂ ਸੰਸਕਾਰ ਤੂੰ ਇੱਕ ਪਾਸੇ ਤਾਂ ਇਹ ਵੀ ਕਿਹਾ ਵੀ ਸੰਸਕਾਰ ਕਰਵਾ ਦਿੱਤਾ, ਵੀ ਮੰਨ ਲਓ ਮੌਕੇ ਤੇ ਅੰਦਰ ਬੰਦ ਕਰਕੇ ਗੱਲਬਾਤ ਕਰਕੇ ਕੰਮ ਨਹੀਂ।
ਉਹ ਤਾਂ ਉਹਨਾਂ ਜਦੋਂ ਮੈਂ ਕਿਹਾ ਨਾ PA ਸਾਹਿਬ ਤੇ ਤੁਸੀਂ ਪਰਚਾ ਕੱਟੋ, ਜਿਹਨੇ ਧਮਕੀਆਂ ਦਿੱਤੀਆਂ ਨੇ ਤੇ ਬੱਚਾ ਗੁਜ਼ਰਿਆ।
ਤਾਂ ਕਰਵਾਇਆ।
ਜਦੋਂ ਮੈंने ਨਾਂ ਲਿਆ ਤੇ PA ਆਪਣਾ ਨਾਂ ਕੀ ਜਿਹੜਾ ਫੌਜਾ ਸਿੰਘ ਸਰਾਰੀ ਸੀ, ਉਹ ਫਿਰ ਇਸ ਤਰ੍ਹਾਂ ਨੀਵੀਂ ਪਾ ਗਏ ਤੇ ਨੀਵੀਂ ਪਾ ਕੇ ਤੇ ਕਹਿੰਦੇ ਵੀ ਤੁਸੀਂ ਨਾ ਸਰਕਾਰ ਕਰ ਲਓ। ਫਿਰ ਅਸੀਂ ਫਿਰ ਕਰ ਲਿਆ।
ਤੇ ਹੁਣ ਫਿਰ ਐਫੀਡੇਵਿਟ ਕਾਹਦਾ ਮੰਗਦੇ ਪਏ ਜਦੋਂ ਸੰਸਕਾਰ ਹੋ ਗਿਆ ਸਭ ਕੁਝ?
ਇਹੋ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਪੜ੍ਹਿਆ ਘੱਟ ਆ ਵੀਰੇ, ਇਹ ਤਾਂ ਹੁਣ ਪੜ੍ਹਿਆ ਲਿਖਿਆ ਵੀ ਐਫੀਡੇਵਿਟ ਹੁੰਦਾ ਕਾਹਦੇ ਵਾਸਤੇ ਆ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਇਹ ਨਾ ਹੋਵੇ ਐਫੀਡੇਵਿਟ ਲਿਖਾ ਲੈਣ, ਤੁਹਾਡੇ ਹੱਥ ਵੜ ਲੈਣ, ਕੱਲ੍ਹ ਨੂੰ ਕੋਈ ਕਾਰਵਾਈ ਨਾ ਕਰਾ ਦਿਓ, ਕਾਨੂੰਨੀ ਕਾਰਵਾਈ 'ਚ ਨਾ ਪਏ।
ਨਹੀਂ ਜੀ, ਉਹ ਮੇਰਾ ਬੇਟਾ ਬਾਹਰ ਗਿਆ ਇੱਕ, ਉਹਨੇ ਮੈਨੂੰ ਕਿਹਾ ਡੈਡੀ ਤੂੰ ਕੋਈ ਸਾਈਨ ਨਹੀਂ ਕਰਨੇ ਕਿਤੇ ਵੀ, ਜੋ ਹੋ ਗਿਆ ਠੀਕ ਏ, ਕੋਈ ਸਾਈਨ ਨਹੀਂ ਕਰਨੇ ਕਿਤੇ ਵੀ। ਹਾਂ, ਜੇ ਕੋਈ ਕਰਾਂਗੇ ਅਸੀਂ ਵਕੀਲ ਦੀ ਸਲਾਹ ਲੈ ਕੇ ਫਿਰ ਕਰਾਂਗੇ। ਹਾਂ ਹਾਂ ਹਾਂ, ਲਾਸਟ ਸਾਡੀ ਸਾਨੂੰ ਇਨਸਾਫ ਚਾਹੀਦਾ।
ਲਾਸਟ ਤੇ ਹੁਣ ਮੰਗ ਇਹੀ ਆ ਵੀ ਇਨਸਾਫ।
ਜੇ ਕੋਈ ਧੱਕੇ ਨਾਲ ਮੇਥੋਂ ਸਾਈਨ ਕਰਾਏਗਾ ਮੈਂ ਨਹੀਂ ਕਰਾਂਗਾ।
ਜਸ਼ਨ ਦਾ ਪਰਿਵਾਰ ਅੱਜ 3 ਦਿਨ ਬੀਤਣ ਦੇ ਬਾਵਜੂਦ ਕੈਮਰੇ ਤੇ ਹੁਣ ਖੁੱਲ੍ਹ ਕੇ ਆ ਗਿਆ। ਜਸ਼ਨ ਦੇ ਪਰਿਵਾਰ ਨੂੰ ਅਸੀਂ ਵੀ ਵਾਅਦਾ ਦਵਾਇਆ, ਆਵਾਜ਼ੇ ਪੰਜਾਬ GURUHARSAHAI LIVE ਦੀ ਟੀਮ ਨੇ ਜਸ਼ਨ ਦੇ ਪਰਿਵਾਰ ਦੇ ਵੱਲ ਕਿਸੇ ਨੇ ਅੱਖ ਚੱਕ ਕੇ ਦੇਖਿਆ ਤਾਂ ਸਾਡੀ ਟੀਮ ਅੱਗੇ ਖੜੀ ਹੋਊਗੀ, ਕਿਉਂਕਿ ਜੇਕਰ ਜਾਗਦੀ ਜ਼ਮੀਰ ਦੀ ਗੱਲ ਕਰਦੇ ਹਾਂ, ਹਜ਼ਾਰਾਂ ਲੋਕਾਂ ਦੀ ਕੱਲ ਜ਼ਮੀਰ ਜਾਗੀ ਤੇ ਸਾਡੀ ਵੀ ਜ਼ਮੀਰ ਜਾਗਦੀ ਹੈ ਦੋਨੋਂ ਚੈਨਲਾਂ ਦੀ। ਇਸ ਪਰਿਵਾਰ ਦੇ ਨਾਲ ਦਿਨ ਰਾਤ ਖੜਾਂਗੇ। ਇਸ ਪਰਿਵਾਰ ਨੂੰ ਕਿਸੇ ਨੇ ਕੋਈ ਦਿੱਕਤ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਇਸ ਪਰਿਵਾਰ ਨੇ ਹੁਣ ਖੁੱਲ੍ਹ ਕੇ ਇਨਸਾਫ ਦੀ ਮੰਗ ਕੀਤੀ ਹੈ। ਜਸ਼ਨ ਦੇ ਫਾਦਰ ਸਾਹਿਬ ਸਾਡੇ ਨਾਲ ਹੈਗੇ ਤਰਸੇਮ ਸਿੰਘ ਹੋਰੀ, ਰੋ ਰਹੇ ਨੇ। ਇੰਟਰਵਿਊ ਕਰਨ ਦਾ ਮਨ ਨਹੀਂ ਸੀ, ਪਰ ਅੱਜ ਮੈਂ ਦੱਸ ਦਿਆਂ, ਅੱਜ ਜਦ ਜਸ਼ਨ ਦੇ ਅਖਾੜੇ ਦੀ ਵੀਡੀਓ ਪਾਈ ਗਈ, ਉਸ ਤੋਂ ਬਾਅਦ ਉੱਚ ਅਫਸਰਾਂ ਤੱਕ ਦੇ ਮੈਨੂੰ ਫੋਨ ਆਏ, ਸਮਾਜ ਸੇਵੀਆਂ ਦੇ ਫੋਨ ਆਏ, ਕਹਿੰਦੇ ਹੁਣ ਮਾਮਲਾ ਉਜਾਗਰ ਕਰਨਾ ਪਊਗਾ, ਚਾਹੇ ਉਹ PA ਕੌਣ ਵੀ ਹੋਵੇ। ਖੁੱਲ੍ਹ ਕੇ ਬੋਲਾਂਗੇ, ਖੁੱਲ੍ਹ ਕੇ ਦਾਅਵਾ ਦੱਸਾਂਗੇ। ਬਚਿੱਤਰ ਸਿੰਘ ਲਾਡੀ PA ਦਾ ਨਾਂ ਅੱਜ ਖੁੱਲ੍ਹ ਕੇ ਆ ਗਿਆ, ਜਿਹੜਾ ਸਰਦਾਰ ਫੌਜਾ ਸਿੰਘ ਸਰਾਰੀ ਦੀ ਸੱਜੀ ਬਾਂਹ ਹੈ। ਫੌਜਾ ਸਿੰਘ ਸਰਾਰੀ ਨੇ ਪਰਿਵਾਰ ਤੇ ਦਬਾਅ ਕਿਵੇਂ ਬਣਾਇਆ, ਸਾਰੀਆਂ ਗੱਲਾਂ ਜਿਹੜੀਆਂ ਨੇ ਇਸ ਖਬਰ ਦੇ ਵਿੱਚ ਤੁਹਾਡੇ ਸਾਹਮਣੇ ਆਣੀਆਂ ਨੇ। ਇਸ ਖਬਰ ਦੇ ਜ਼ਰੀਏ ਅਸੀਂ ਤੁਹਾਨੂੰ ਪਰਿਵਾਰ ਦਾ ਪੱਖ ਸੁਣਾਤਾ, ਪਿਤਾ ਦੇ ਰੋਂਦੇ ਹੰਝੂ ਦਿਖਾਤੇ, ਅੰਦਰ ਮਾਤਾ ਬੈਠੀ ਦਿਖਾਤੀ, ਸੁੰਨਾ ਪਿਆ ਘਰ ਉਸ ਚੋਬਰ ਉਸ ਜੱਟ ਦਾ ਸੁੰਨਾ ਪਿਆ ਘਰ। ਇਸ ਗੱਲ ਤੋਂ ਅੱਜ ਇੱਕ ਮੂਸੇਵਾਲਾ ਨਹੀਂ, ਇੱਕ ਮੂਸੇਵਾਲੇ ਤੋਂ ਵੱਧ ਫੇਮ ਲੈ ਗਿਆ। ਜਦ ਜਸ਼ਨ ਦਾ ਸੰਸਕਾਰ ਹੋਇਆ ਸੀ ਹਜ਼ਾਰਾਂ ਲੋਕ ਸੀ, ਜਿੱਦਣ ਸੰਸਕਾਰ ਹੋਊਗਾ ਹਜ਼ਾਰਾਂ ਲੋਕ ਫੇਰ ਆਣਗੇ। ਪਰ ਜਿਹੜਾ ਵਿਧਾਇਕ ਇਸ ਕਮਰੇ ਦੇ ਵਿੱਚ 4 ਘੰਟੇ 3 ਘੰਟੇ ਬੈਠਾ ਰਿਹਾ, ਉਸ ਤੋਂ ਬਾਅਦ ਇੱਕ ਫੋਨ ਤੱਕ ਇਸ ਪਰਿਵਾਰ ਨੂੰ ਨਹੀਂ ਕੀਤਾ, ਇਸ ਪਰਿਵਾਰ ਦੀ ਸਾਰ ਨਹੀਂ ਲਈ। ਹੰਝੂ ਦੇਖ ਸਕਦੇ ਹੋ ਜਸ਼ਨ ਦੇ ਫਾਦਰ ਸਾਹਿਬ ਦੇ ਅੱਖਾਂ ਦੇ ਵਿੱਚ ਰੁਕ ਨਹੀਂ ਰਹੇ। ਪਰ ਇਸ ਅੰਕਲ ਨੂੰ ਅੱਜ ਅਸੀਂ ਵਿਸ਼ਵਾਸ ਦਿੰਦੇ ਹਾਂ, ਆਵਾਜ਼ੇ ਪੰਜਾਬ ਗੁਰੂ ਸਾਹਿਬ ਵੀ ਤੁਹਾਡੇ ਪੁੱਤ ਹਾਂ, ਜਸ਼ਨ ਦੇ ਵਾਂਗੂ ਤੁਹਾਡੇ ਨਾਲ ਖੜਾਂਗੇ। ਹੱਕ ਤੁਹਾਡਾ ਦਿਵਾਉਣ ਦੇ ਲਈ, ਇਨਸਾਫ ਦਿਵਾਉਣ ਦੇ ਲਈ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਹੋਣੀ ਹੈ, ਪਰ ਉਸ ਕਾਨੂੰਨੀ ਕਾਰ ਦੇ ਨਾਲ ਜੇਕਰ ਕੋਈ ਧਮਕੀ ਦੇਊਗਾ ਜਾਂ ਪਰਿਵਾਰ ਨਾਲ ਕੋਈ ਦੁੱਖ ਹੋਊਗਾ, GURUHARSAHAI LIVE ਦਾ ਕੈਮਰਾ, ਆਵਾਜ਼ੇ ਪੰਜਾਬ ਦਾ ਕੈਮਰਾ ਇਸ ਪਰਿਵਾਰ ਦੇ ਲਈ ਹਮੇਸ਼ਾ ਚੱਲੂਗਾ, ਬੇਬਾਕ ਚੱਲੂਗਾ ਤੇ ਬੇਬਾਕ ਉਹ ਪਰਦੇ ਉਜਾਗਰ ਕਰਦੇ ਰਹਾਂਗੇ, ਚਾਹੇ ਉਹ MLA ਹੋਵੇ ਚਾਹੇ ਕੋਈ ਹੋਵੇ। ਇੱਕ ਗੱਲ ਹੋਰ ਕਹਿ ਦੇਣਾ, ਜਦੋਂ ਦਿਲ ਕਰਦਾ ਸਰਦਾਰ ਫੌਜਾ ਸਿੰਘ ਸਰਾਰੀ, ਤੈਨੂੰ ਕਹਿ ਰਿਹਾ ਸਰਦਾਰ ਫੌਜਾ ਸਿੰਘ ਸਰਾਰੀ, ਜਦੋਂ ਦਿਲ ਕਰਦਾ ਤੇਰਾ PA ਬਚਿੱਤਰ ਸਿੰਘ ਲਾਡੀ ਦਾ ਦਿਲ ਕਰੇ, ਖੁੱਲ੍ਹੇਆਮ ਲਾਈਵ ਛੱਡਾਂਗੇ, ਇਹ ਨਾ ਸਮਝ ਲਈ ਕੱਟ ਲਾਵਾਂਗੇ। ਆ ਕੇ ਦੋਨੋਂ ਚੈਨਲਾਂ ਤੇ ਕਦੋਂ ਮਰਜ਼ੀ ਇੰਟਰਵਿਊ ਦੇ ਕੇ ਆਪ ਦਾ ਪੱਖ ਤੁਸੀਂ ਰੱਖ ਸਕਦੇ ਹੋ। ਨਾ ਸਾਨੂੰ ਡਰ ਸੀ, ਨਾ ਡਰ ਹੈ, ਨਾ ਡਰ ਰਹੂਗਾ ਤੇ ਨਾ ਹੀ ਅੱਜ ਤੋਂ ਬਾਅਦ ਇਸ ਪਰਿਵਾਰ ਨੂੰ ਕੋਈ ਡਰ ਰਹੇਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।